ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਝੰਡਾ ਸਿੰਘ ਦੇ ਕੋਲ। ਸੋ ਦੋਸਤੋ ਨਾਗ ਅੱਜ ਵੀ ਤੁਹਾਨੂੰ ਜਿਹੜੇ ਆ ਮੱਝਾਂ ਦਿਖਾ ਦਾਂਗੇ, ਘੱਟੋ ਘੱਟ ਪੰਜ ਮੱਝਾਂ ਤੇ ਦੋ ਵਹਿੜਾਂ ਦਿਖਾਵਾਂਗੇ। ਵਹਿੜਾਂ ਦੋਨੋਂ ਸੂਈਆਂ ਨੇ ਤੇ ਦੋ ਮੱਝਾਂ ਸੂਈਆਂ ਨੇ, ਤਿੰਨ ਗੱਭਣ। ਪੂਰੀ ਤਿਆਰੀ ਤੇ ਆ। ਦਿਨ ਕਿੰਨੇ ਲੈਂਦੀਆਂ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਜੁੜੇ ਰਹੋ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਅੱਜ ਤੇਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਦੋਸਤੋ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ, ਇੱਕ ਡੇਢ ਕੁ ਵਜੇ ਦਾ ਸਮਾਂ। ਸੋ ਐਨੀਮਲ ਜਿਹੜਾ ਦੋਸਤੋ ਗੱਭਣ ਹੋਊਗਾ, ਤਸੱਲੀ ਟਿੱਪ ਕੇ ਜ਼ਰੂਰ ਕਰ ਲਿਆ ਕਰੋ। ਸੋਇਆ ਸੋਇਆ ਨਗ ਦੀ ਜਿਹੜੀ ਆ ਦੋਸਤੋ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਠੀਕ ਹੈ ਜੀ। ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ। ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ ਤੇ ਵੀਡੀਓ ਕਾਲ ਤੇ ਵੀ ਤੁਸੀਂ ਜਿਹੜੀ ਆ ਤਸੱਲੀ ਕਰਵਾ ਸਕਦੇ ਜੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਝੰਡੇ ਸਿੰਘ ਤੋਂ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਬਾਈ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ? ਬਹੁਤ ਵਧੀਆ ਵੀਰ।
ਵਧੀਆ, ਠੀਕ ਠਾਕ ਚਾਹੀਦੇ।
ਅੱਛਾ ਬਾਈ ਝੰਡਾ ਸਿੰਘ, ਅੱਜ ਪਸ਼ੂ ਟੋਟਲ ਜਿਹੜੇ ਆਪਣੇ ਕੋਲ ਸੱਤ ਨਗ ਨੇ?
ਹਾਂਜੀ ਵੀਰ ਜੀ, ਸੱਤ ਨਗ ਆ ਜੀ।
ਅੱਛਾ ਜੀ।
ਪੰਜ ਮਈਆਂ ਤੇ ਦੋ ਵਹਿੜਾਂ ਜੀ।
ਠੀਕ ਆ।
ਹਾਂਜੀ।
ਤੇ ਓਕੇ ਰਿਪੋਰਟਾਂ ਸਾਰੇ ਪਸ਼ੂ?
ਹਾਂਜੀ ਹਾਂਜੀ, ਓਕੇ ਵੀਰ ਜੀ।
ਚਲੋ ਆਜੋ ਸ਼ੁਰੂਆਤ ਕਰੀਏ। ਕਿਹੜੇ ਪਾਸਿਓਂ ਕਰਦੇ ਸ਼ੁਰੂ?
ਵੀਰ ਜੀ ਇੱਧਰੋਂ ਹੀ ਕਰ ਲਓ।
ਲਿਆਓ ਜੀ।
ਹਾਂਜੀ।
ਪਹਿਲੇ ਨੰਬਰ ਤੋਂ ਆਹ ਵਿਖਾਓ ਜੀ ਝੋਟੀ। ਇਹ ਸੂਈ ਸਵਾਈ ਆ?
ਹਾਂਜੀ ਵੀਰ ਜੀ, ਇਹ ਸੂਈ ਸਵਾਈ ਆ।
ਅੱਛਾ ਜੀ।
ਹਾਂਜੀ, ਇਹ ਪਰਸੋਂ ਦੀ ਸੂਈ ਆ ਵੀਰ ਜੀ।
ਆਹ
ਤੇ ਆਹ ਇਹਦੀ ਕੱਟੀ ਆ।
ਅੱਛਾ ਜੀ।
ਹਾਂਜੀ ਹਾਂਜੀ, ਆਹ ਵੇਖੋ।
ਪਹਿਲਣ ਦੋਸਤੋ ਪਹਿਲੇ ਨੰਬਰ ਤੇ ਝੋਟੀ ਦਿਖਾ ਰਹੇ ਆ, ਮਗਰ ਕੱਟੀ ਆ ਤੇ ਪਰਸੋਂ ਦੀ ਬਿਲਕੁਲ ਨਾੜੂ ਬੱਚੇ ਦੇ ਨਾਲ ਆ।
ਹਾਂਜੀ, ਇਹ ਪਰਸੋਂ ਸੂਈ ਵੀਰ ਜੀ। ਆ ਵੇਖੋ ਗਿੱਲਾ ਨਾੜੂ ਦੇ ਨਾਲ ਆ ਵੇਖੋ, ਆ ਵੇਖੋ।
ਤੁਸੀਂ ਵੇਖੋ ਤੀਜੇ ਦਿਨ ਦੇ ਵਿੱਚ ਅੱਜ ਪਰਸੋਂ ਦੀ ਸੂਈ ਆ, ਮਗਰ ਕੱਟੀ ਆ ਪਹਿਲਣ ਇਸ ਝੋਟੀ ਦੇ ਥੱਲੇ।
ਹਾਂ ਹਾਂਜੀ, ਹਾਂ ਇਹ ਵੀਰ ਜੀ ਦੂਜਾ ਸੂਆ ਵਾ।
ਤੇ ਸੂਆ ਕਿੰਨਵਾਂ ਹੋਊਗਾ ਲਓ, ਦੂਜੇ ਸੂਬੇ ਦੀ ਆ।
ਹਾਂਜੀ, ਹਾਂਜੀ,
ਠੀਕ ਆ, ਦੂਜੇ ਸੂਬੇ ਦੇ ਵਿੱਚ ਸੂਈ ਆ। ਬਾਕੀ ਝੋਟੀ ਜਿਹੜੀ ਦੋਸਤੋ ਨਵੀਂ ਆ। ਹਾਈਟ ਕੱਦ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਵਜਨ ਵੱਟਾ ਪੂਰਾ ਤੇ ਥਣ ਭਾਂਡੇ ਦੀ ਪੂਰੀ ਸਾਫ਼। ਆਹ ਦੇਖੋ ਇਹ ਕਿੰਨਾ ਕੁ ਬੌਲਾ ਹੁਣ
ਸੰਧੂ ਸਾਹਿਬ, ਦੁੱਧ ਵੀ ਚੰਗਾ ਜੇ ਕਰਮਾਂ ਵਾਲੀ ਥੱਲੇ। ਬੌਲੇ ਬੌਲੇ ਤੋਂ ਹਿਸਾਬ ਲਾ ਵੀ ਅੱਠ ਨੌ ਕਿਲੋ ਤੋਂ ਸਟਾਰਟ ਜੇ ਕਰਮਾਂ ਵਾਲੀ।
ਬੌਲੇ ਤੇ?
ਹਾਂਜੀ
ਠੀਕ ਆ ਜੀ। ਬੌਲਾ ਦੋਸਤੋ ਅੱਠ ਨੌ ਲੀਟਰ ਤੋਂ ਜਿਹੜੀ ਸਟਾਰਟ ਆ ਬੌਲੇ ਤੋਂ।
ਹਾਂਜੀ।
ਤੇ ਬਾਕੀ ਥਣ ਭਾਂਡਾ ਬਹੁਤ ਖੂਬਸੂਰਤ ਆ। ਹਾਈਟ ਮੀਡੀਅਮ ਦੇ ਵਿੱਚ, ਚਵਾ ਚਬੂ ਚੰਗਾ ਵੀਰ ਦੱਸਣ ਡਿਆ ਵੀ ਚਵਾ ਇੱਕ ਨੰਬਰ ਆ ਚੰਗਾ।
ਚਵਾ ਚੂ ਬਹੁਤ ਜੀ। ਆਹੋ ਆਹੋ।
ਆ ਲਓ, ਠੀਕ ਆ।
ਹਾਂਜੀ
ਤੇ ਚੰਗੀ ਝੋਟੀ ਆ ਦੋਸਤੋ, ਚਵਾਈ ਜਿਹੜੀ ਅੱਠ ਕਿਲੋ ਜਿਹੜਾ ਹੁਣ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ। ਦੁੱਧ ਵਧੀਆ ਚਵਾ ਦੂਗੀ, ਥਣ ਭਾਂਡਾ ਬਹੁਤ ਵਧੀਆ, ਜਿੰਨਾ ਕੁ ਅੱਗੇ ਨੂੰ ਉਨਾ ਕੁ ਪਿੱਛੇ ਨੂੰ।
ਹਾਂਜੀ।
ਆ ਲਓ।
ਬਾਕੀ ਨਾ ਸੰਧੂ ਸਾਹਿਬ, ਆਪਾਂ ਚਲੋ ਹਰ ਵੀਡੀਓ 'ਚ ਕਹਿੰਦੇ ਵੀ ਆਪਦੀ ਨਾ ਕੋਈ ਤਸੱਲੀ ਕਰ ਲਿਆ, ਆਪਾਂ ਫੁੱਲ ਤਸੱਲੀ ਕੀਤੀ ਆ।
ਆ ਬਿਲਕੁਲ।
ਚਵਾ ਝੋਟੀ ਨੂੰ ਬਹੁਤ ਵਧੀਆ ਲੱਗਾ ਜੇ।
ਹੂੰ
ਦੁੱਧ ਵੀ ਹੁਣ ਨੌ ਕਿਲੋ ਬੌਲੇ ਤੋਂ ਸਟਾਰਟ ਆ।
ਆ
ਠੀਕ ਆ ਜੀ। ਉਹਨਾਂ ਇਹ ਗੱਲ ਕਹੀ, ਮੰਨ ਲਓ ਕਈ ਵਾਰੀ ਕੱਦ ਅੱਲੇ ਵੇਖ ਕੇ ਵੀਰ ਭਰਾ ਦਿੰਦੇ ਵੀ ਨਹੀਂ ਯਾਰ ਇੰਨਾ ਮੰਨ ਲਓ ਕਿੱਥੋਂ ਹੋਊ, ਚਾਹੇ ਕਿਵੇਂ ਕਿਵੇਂ ਨਹੀਂ।
ਉਹਨਾਂ ਨੇ ਵੀਰ ਜੀ ਆਪਾਂ ਨੂੰ ਚਲੋ ਤੇਰਾਂ ਲੀਟਰ ਦੀ ਝੋਟੀ ਦੀ ਗਰੰਟੀ ਦਿੱਤੀ ਆ।
ਅੱਛਾ ਜੀ।
ਹਾਂਜੀ, ਆਹ ਵੇਖੋ ਅਜੇ ਨਾ ਅੱਜ ਪਰਸੋਂ ਸੂਈ ਆ, ਵੇਖੋ ਕੋਈ ਬੱਚਾ
ਨਾੜੂ ਤੇ ਅਜੇ ਤੇ ਬੱਚਾ ਦੇ
ਨਾ ਬਿਲਕੁਲ ਨਾੜੂ ਗਿੱਲਾ ਨਾਲ ਏ।
ਤੇ ਹਾਂਜੀ ਗਿੱਲਾ ਨਾੜੂ ਆ ਨਾਲ।
ਲਓ ਜੀ।
ਤੇ ਬਾਕੀ ਝੋਟੀ ਵੀ ਬਹੁਤ ਜਾਤ ਬਰੀਡ ਵਾਲੀ, ਚਵਾ ਬਹੁਤ ਆ, ਮਿੱਠੀ ਬੜੀ ਕਰਮਾਂ ਵਾਲੀ।
ਹੂੰ ਲਓ ਵੀ ਦੋਸਤੋ, ਚਵਾਈ ਚੰਗੀ ਵੀਰ ਦੱਸ ਰਿਹਾ, ਅੱਗੇ ਕੋਈ ਆਪਦੀ ਤਸੱਲੀ ਕਰ ਲਈ, ਠੀਕ ਆ।
ਹਾਂਜੀ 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 ਤੇ
ਤੇ ਥਣ ਭਾਂਡੇ ਦੀ ਬਹੁਤ ਸੁੰਦਰ ਹੈ, ਸਾਫ ਸੁਥਰੀ।
ਹਾਂਜੀ ਹਾਂਜੀ
ਤੇ ਕਿੰਨਾ ਮੁੱਲ ਵੀਰ ਝੰਡੇ ਕਰ ਦਿੰਦਾ?
ਵੀਰ ਜੀ ਮੁੱਲ ਨਾ ਜਾਇਜ਼ ਹੀ ਕਰੀਏ, ਮੁੱਲ ਪਝੱਤਰ ਹਜ਼ਾਰ ਆ ਜੀ, ਬਹੱਤਰ ਹਜ਼ਾਰ ਦੀ ਝੋਟੀ ਦੇ ਦਈਏ ਜੀ। ਹਾਂ ਨਾ, ਹਾਂਜੀ ਖੁੱਲੀਆਂ ਛੋਟਾਂ ਬਸ ਜੀ।
ਮੈਂ ਖੁੱਲੀਆਂ ਛੋਟਾ ਕਰਨੀਆਂ ਨੇ ਵੀ ਲੈਣ ਦੇਣ ਵਾਲੀ ਗੱਲਬਾਤ ਹੀ ਹੋਵੇ।
ਮੰਨ ਲਓ ਹਾਂਜੀ ਝੋਟੀ ਵੈਸੇ ਨਾ ਮੈਨੂੰ ਇਹੋ ਆਂਦੇ ਸੀ ਵੀ ਆਪਾਂ ਪਝੱਤਰ ਦੀ, ਮੈਂ ਕਿਹਾ ਨਹੀਂ ਪਝੱਤਰ ਦੀ ਨਹੀਂ, ਜਾਇਜ਼ ਮੁੱਲ ਕਰਨਾ, ਹਾਂ ਨਾ ਬਹੱਤਰ ਹਜ਼ਾਰ ਦੀ ਝੋਟੀ ਦੇਣੀ ਵੀਰ ਜੀ।
ਬਹੱਤਰ ਦੀ।
ਹਾਂਜੀ, ਚਵਾ ਮੰਨ ਲਓ ਵੀ ਜਿਵੇਂ ਮੱਛੀ ਮੋਟਰ ਚੋਂ ਆਉਂਦਾ ਨਾ ਮੰਨ ਲਓ ਪਾਣੀ, ਉਵੇਂ ਕਰਮਾਂ ਵਾਲੀ ਚੋਂ ਆਉਂਦਾ ਜੀ।
ਹਾਂ ਠੀਕ।
ਚਵਾ ਬਹੁਤ ਆ, ਸੀਲ ਸਲੱਗ ਬੜੀ ਫਿਰ, ਇਹ ਨਹੀਂ ਮੰਨ ਲਓ ਵੀ ਨਹੀਂ ਅੱਜ।
ਹੂੰ ਲੈ ਲਓ ਵੀ ਦੋਸਤੋ, ਵੀ ਠੰਡੀ ਧੀਰੀ ਸੀਲ ਸਲੱਗ ਵੀ ਪੂਰੀ,
ਹਾਂਜੀ ਹਾਂਜੀ ਤੇ ਹਾਂਜੀ ਬਾਕੀ ਸੀਲ ਸਲੱਗ ਬਹੁਤ, ਕਿਤੇ ਕਾਹਲੀ ਨਹੀਂ ਪੈਂਦੀ ਆ। ਵੇਖੋ ਸਿੰਘ ਮੂੰਹ ਤੋਂ ਫੇਸ ਵੀ ਵਿਖਾਓ, ਬਹੁਤ ਸੋਹਣਾ ਝੋ।
ਠੀਕ ਆ। ਹਾਂ ਨਹੀਂ, ਮੂੰਹ ਮੱਥੇ ਦੀ ਚੰਗੀ ਆ।
ਹਾਂਜੀ ਸ਼ਾਹੀ ਹਾਂਜੀ ਹਾਂਜੀ ਝੋਟੀ ਨਗੀਨਾ ਹੀ ਆ ਸੰਧੂ ਸਾਹਿਬ, ਅੱਜ ਮਾਲਕ ਦੀ ਮਿਹਰ ਨਾਲ ਨਗੀਨੇ ਹੈਗੇ ਆ।
ਹਾਂ ਹਾਂ ਨਹੀਂ ਚੰਗੇ ਪਸ਼ੂ ਸਾਰੇ ਚੰਗੇ ਹੈਗੇ।
ਹਾਂਜੀ ਹਾਂਜੀ ਹਾਂ ਤੇ ਹਾਂਜੀ ਹਾਂ
ਬਹੱਤਰ ਹਜ਼ਾਰ ਦੀ ਦੋਸਤੋ ਪਹਿਲੇ ਨੰਬਰ ਤੇ ਝੋਟੀ ਬਹੱਤਰ ਹਜ਼ਾਰ ਦੀ। ਅਗਲੀ ਜਿਹੜੀ ਆ ਮੱਝ ਆਪਣੇ ਕੋਲ ਆ ਗਈ ਆ।
ਇਹ ਵੀਰ ਜੀ ਇਹ ਆ ਨਾ ਮੰਨ ਲਓ ਤੀਜਾ ਸੂਆ ਉਹਨਾਂ ਨੇ ਆਪਾਂ ਨੂੰ ਕਿਹਾ ਵੀਰ ਜੀ ਵੀ ਸਾਡੇ ਘਰੋਂ ਲਈ ਉਹਨਾਂ ਨੇ ਕੱਟੀ ਪਾਲੀ, ਉਹ ਆਂਦੇ ਵੀ ਤੀਜੇ ਸੂਏ ਸੂਈ ਵੇਖੋ ਵੱਡੀ ਆ, ਮੈਂ ਹਾਈਟ ਕੱਦ ਬਹੁਤ ਵਧੀਆ ਵਾ ਮੈਂ ਦਾ।
ਹਾਂ ਅੱਛਾ। ਹੂੰ
ਬਾਕੀ ਚੋਈ ਚਵਾਈ ਆ ਸਵੇਰੇ, ਮੰਨ ਲਓ ਇਹ ਹੁਣ ਖਾਲੀ ਹੋ ਗਈ ਆ।
ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਪੰਜਵਾਂ ਦਿਨ ਆ, ਛੇਵਾਂ ਸੂਈ ਨੂੰ।
ਠੀਕ ਆ।
ਹਾਂਜੀ, ਕੱਟੀ ਮਗਰ ਚਵਾ ਪਸਮਾ ਬੜਾ ਕਰਮ ਵਾਲੀ ਦਾ, ਅੱਜ ਸਵੇਰੇ ਖਾਲੀ ਕੀਤੀ ਆ।
ਲਓ ਜੀ, ਪੰਜਵਾਂ ਪੰਜਵਾਂ ਛੇਵਾਂ ਦਿਨ ਅੱਜ ਸੂਈ ਨੂੰ, ਮਗਰ ਕੱਟੀ ਆ ਤੇ ਦੁੱਧ ਮਤਲਬ ਕਿ ਬੌਲਿਓ ਬਾਹਰ ਹੀ ਆ ਗਈ ਆ।
ਹਾਂਜੀ ਹਾਂਜੀ ਹੁਣ ਵੀਰ ਜੀ ਇਹਦੇ ਥੱਲੇ ਦੁੱਧ ਮੰਨ ਲਓ ਇਹ ਆ ਵੀ ਚਲੋ ਬਾਰਾਂ ਲੀਟਰ ਦੀ ਉਹਨਾਂ ਗਰੰਟੀ ਦਿੱਤੀ ਆ।
ਹਾਂ
ਹੁਣ ਵੈਸੇ ਦੁੱਧ ਇਹਦੇ ਥੱਲੇ ਹੋਊਗਾ ਜੇ ਨੌ ਅੱਠ ਨੌ ਲੀਟਰ ਦੁੱਧ ਹੋਊਗਾ ਜੀ।
ਅੱਠ ਨੌ ਅੱਠ ਨੌ ਤੇ ਚੱਲਣ ਡਈ ਆ।
ਹਾਂਜੀ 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 ਆਹ ਕੱਟੀ ਜੇ ਦੀ ਬਿਲਕੁਲ ਇਹਦੇ ਲਿਖਾ ਗਈ ਲੱਗਦੀ ਕੱਟੀ ਆ ਹੈਗਾ ਜੇ ਨਾੜੂ ਅਜੇ ਨਾਲ ਹੀ ਆ।
ਲਓ ਜੀ, ਆਹ ਦੇਖੋ। ਲਓ ਜੀ, ਛੇਆਂ ਕੁ ਦਿਨ ਦੀ ਜਿਹੜੀ ਇਹ ਮੱਝ ਸੂਈ ਆ।
ਹਾਂ ਆਹ ਵੇਖੋ। ਹਾਂਜੀ ਹਾਂਜੀ ਇਹ ਬ੍ਰੈਡ ਬਲੈਕ।
ਸੂਆ ਕੋਈ ਵੀਰ ਤੀਜਾ ਮੰਨ ਲੇ, ਠੀਕ ਆ ਜੀ, ਬਾਕੀ ਸਮਝ ਆਪੋ ਆਪਣੀ, ਪਰ ਤੀਜਾ ਸੂਆ ਵੀ ਕੋਈ ਮੰਨ ਕੇ ਸੌਦਾ ਕਰ ਲੇ।
ਹਾਂਜੀ ਹਾਂ ਹਾਂਜੀ ਤੀਜਾ ਮੰਨ ਲਏ ਸੰਧੂ ਸਾਹਿਬ, ਚੌਥਾ ਮੰਨ ਲਏ ਕੋਈ, ਆਪਾਂ ਇਹ ਚ ਕਿਹੜੀ ਬਚਕੀ ਮੈਂ ਨਵੀਂ ਜੇ, ਵੇਖੋ ਫੇਸ ਕੁਆਲਿਟੀ।
ਤੇ ਆ ਆ ਨਹੀਂ ਚੰਗਾ ਦਿਸੀ ਜਾਂਦਾ ਵੇਖੋ।
ਹਾਂਜੀ ਚਵਾ ਚੂ ਬੜਾ ਕਰਮ ਵਾਲੀ ਨੂੰ ਲੱਗਾ ਵਾ, ਅਜੇ ਥੋੜਾ ਤੁਹਾਨੂੰ ਪਤਾ ਸੂਸਾ ਚ ਆਇਆ ਵਾ ਡੰਗਰ।
ਹੂੰ
ਬਾਕੀ ਆ ਵੇਖੋ ਹਾਈਟ ਹੂਟ ਵੇਖੋ ਮੈਂ ਦੀ ਪੂਰੀ ਫੁੱਲ ਵੱਡੀ ਆ।
ਸੋ ਕੱਦ ਜਿਹੜਾ ਭਰਾਵੋ ਉੱਚੇ ਕੱਦ ਕਾਠ ਦੇ ਵਿੱਚ ਆ, ਵਜਨ ਵਜਨ ਵੀ ਪੂਰਾ, ਤੇ ਮੈਂ ਇਹਦਾ ਕੱਦ ਕਾਠ ਜਿਹੜਾ ਤੁਹਾਨੂੰ ਜ਼ਰੂਰ ਦੱਸ ਦਿੰਦੇ ਫੁੱਲ ਵੱਡੀ ਆ, ਠੀਕ ਹੈ।
ਹਾਂਜੀ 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 ਹਾਂਜੀ
ਤੇ ਅੱਠ ਨੌ ਅੱਠ ਨੌ ਜਿਹੜਾ ਵੀਰ ਦੱਸਣ ਡਿਆ ਵੀ ਹੁਣ ਬੌਲਿਓਂ ਬਾਹਰ ਆਈ ਆ ਤੇ ਦੁੱਧ ਚਵਾ ਦੂਗੀ ਦੋ ਸੌ, ਜਿੱਡਾ ਕੁ ਕੱਦ ਕਾਠ ਆ ਉਸ ਹਿਸਾਬ ਨਾਲ ਵੇਖੀਏ ਵੀ ਦੁੱਧ ਵਧੀਆ ਚਵਾ ਦੂਗੀ, ਚੰਗੀ ਸੇਵਾ ਵਾਲਾ ਵੀਰ ਟੱਕਰ ਗਿਆ ਇਹਨੂੰ ਤਾਂ।
ਹਾਂ ਹਾਂਜੀ ਹਾਂਜੀ ਬਾਕੀ ਬਹੁਤ ਜ਼ਿਆਦਾ ਬਰੀਡ ਵਾਲੀ ਆ ਸੰਧੂ ਸਾਹਿਬ, ਇੱਕ ਰੰਗ ਕਾਲੀ ਜੇ ਉਹ ਚੀ ਆ, ਇੰਨੇ ਕੁ ਵਾਲ ਬਸ ਚਿੱਟੇ, ਹੋਰ ਕਿਤੇ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖ ਲਓ ਐ ਜੈਡ ਬਲੈਕ ਪੂਰੀ ਝੋਟੀ।
ਹੂੰ ਲਓ ਜੀ। ਤੇ ਝੰਡੇ ਵੀਰ ਇਹਦਾ ਫਿਰ ਲੈਣ ਦੇਣ।
ਸੰਧੂ ਸਾਹਿਬ ਐਡੀ ਮੈਂ ਆ ਮੰਨ ਲਓ ਅੱਸੀ ਵੀ ਆਪਾਂ ਮੁੱਲ ਕਰ ਲਈਏ, ਪਰ ਨਹੀਂ ਆਪਾਂ ਹਾਂ ਨਾ ਵੀਰ ਜੀ ਤਿਹੱਤਰ ਹਜ਼ਾਰ ਦੀ ਮੱਝ ਦੇ ਦਈਏ।
ਹਾਂ ਹਾਂ ਵੀ ਆ ਪੂਰਾ ਜਾਇਜ਼ ਜੀ ਕੰਮ ਕੇ।
ਹਾਂਜੀ ਜਾਇਜ਼ ਹੀ ਰੱਖਣਾ ਜੀ ਆਪਾਂ, ਇਹ ਤੁਹਾਨੂੰ ਪਤਾ ਜਾਇਜ਼ ਹੀ ਆ ਵੀ ਮੰਨ ਲਓ ਵੀ ਆਪਾਂ ਮਾਲ ਵੇਚਣਾ ਵਾ ਸੰਧੂ ਸਾਹਿਬ, ਬਾਕੀ ਦੂਰ ਨੇੜਿਓਂ ਭੈਣ ਭਰਾ ਨੂੰ ਨਾ ਕਿਸੇ ਨੂੰ ਕਿਰਾਏ ਦੀ ਵੀ ਨਾ ਦਿੱਕਤ ਆਵੇ ਵੀ ਮੰਨ ਲਓ ਵੀ ਸਾਨੂੰ ਇੰਨੇ ਇੰਨਾ ਕਿਰਾਇਆ ਇੰਨੇ 'ਚ ਸਾਨੂੰ ਪੈ ਜਾਣੀ ਹੈ, ਉਹਦਾ ਕਰਕੇ ਆਪਾਂ ਜਾਇਜ਼ ਹੀ ਸੰਧੂ ਸਾਹਿਬ।
ਹੂੰ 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 ਸਾਰੀਆਂ ਚੀਜ਼ਾਂ ਮੁੱਖ ਜੇ ਰੱਖ ਕੇ ਕੰਮ ਕਰਨ ਡਏ ਆ।
ਹਾਂਜੀ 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 ਮੁੱਖ ਜਾ ਬਾਕੀ ਹਾਂ
ਲਓ ਜੀ, ਲਓ ਵੀ ਦੋਸਤੋ, ਤਿਹੱਤਰ ਹਜ਼ਾਰ ਦੀ ਜਿਹੜੀ ਤਿਹੱਤਰ ਹਜ਼ਾਰ ਦੀ ਜਿਹੜੀ ਆ ਤੁਹਾਨੂੰ ਇਹ ਮੱਝ ਮਿਲ ਜੂਗੀ। ਤਾਂ ਦੁੱਧ ਦੋਸਤੋ ਦਸ ਤੋਂ ਬਾਹਰ ਚੰਗੀ ਸੇਵਾ ਦਾ ਜਿੰਨਾ ਮਰਜ਼ੀ ਵੀਰ ਕੋਈ ਚੋਲੇ, ਮਗਰ ਵੀ ਕੱਟੀ ਆ, ਵਾਧੇ ਬੰਦੇ ਕੋਈ ਸੋਹਣੀ ਸੇਵਾ ਕਰ ਲੂਗਾ।
ਹਾਂਜੀ ਹਾਂਜੀ। ਬਾਕੀ ਵਿੱਚ ਚਲੋ ਉਹਨਾਂ ਨੇ ਸਾਨੂੰ ਉਹਨਾਂ ਆਖਿਆ ਵੀ ਚੌਦਾਂ ਲੀਟਰ ਦੁੱਧ ਬੌਲੇ ਚੋਂ ਨਿਕਲ ਗਈ ਬਾਹਰ, ਚੌਦਾਂ ਲੀਟਰ ਮੈਂ ਦੁੱਧ ਕਰੂ। ਬਾਕੀ ਹੈ ਵੀ ਆ ਸੰਧੂ ਸਾਹਿਬ, ਵੇਖੋ ਨਾ ਚਮੜੀ ਬਹੁਤ ਮੈਂ ਉਹਦੀ ਮੰਨ ਲਓ ਇਹ ਆ ਵੀ ਕਰਤੂਤ ਵਾਲੀ ਬੜੀ ਆ।
ਹੂੰ ਹੂੰ ਮੈਂ ਪਤਲੀ ਚਮੜੀ ਦੇ ਵਿੱਚ।
ਹਾਂਜੀ ਹਾਂਜੀ। ਉਹ ਸੀਲ ਸਲੱਗ ਵੀ ਕਰਮਾਂ ਵਾਲੀ ਮੰਨ ਲਓ। ਆਹ ਵੇਖੋ ਥਣ ਵੇਖੋ ਕਿੱਡਾ ਵੇਥ ਵੁੱਥ ਬਹੁਤ ਚਵਾ ਬਹੁਤ ਇਹਦਾ ਵਧੀਆ ਜੋ ਉਹਦੇ ਵਾਂਗੂ ਹੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਚਵਾ ਦੀ ਮਾੜੀ ਨੀ, ਚਵਾ ਦਾ ਮੰਨ ਲਓ ਕੋਈ ਵੀ ਚੀਜ਼ ਨਾ ਸੰਧੂ ਸਾਹਿਬ ਮਾੜੀ ਹੋਵੇ ਨਾ ਤਾਂ ਉਹਦੇ ਲਾਗੇ ਨਹੀਂ ਖਲੋਈਦਾ।
ਹੂੰ ਹੂੰ
ਆਖੀਦਾ ਵੀ ਨਹੀਂ ਕੋਈ ਭੈਣ ਭਰਾ ਚਾਹੇ ਲਾਮਾ ਦਊ, ਨਾਲੇ ਆਪ ਦੀ ਰਕਮ ਵੱਜੀ ਰਹੂਗੀ, ਕੀ ਫਾਇਦਾ। ਤੇ ਨਾਲੇ ਤੁਹਾਨੂੰ ਪਤਾ ਦੁਕਾਨਦਾਰੀ ਦਾ ਮਸਲਾ ਵਾ, ਨਹੀਂ ਇਹ ਆਪਾਂ ਇਹੋ ਜਿਹਾ ਕੰਮ ਨਾ ਲਈਦਾ ਹੀ ਨਹੀਂ ਮਾੜਾ ਡੰਗਰ।
ਬਿਲਕੁਲ। ਆਹ ਨਹੀਂ, ਸਾਫ ਸੁਥਰੇ ਕੰਮ ਨੂੰ ਪਹਿਲ ਦੇਣੀ ਆਪਾਂ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਛਾ ਝੰਡੇ ਵੀਰ, ਆ ਆ ਗਈ ਆਪਣੇ ਕੋਲ ਮੱਝ ਅੱਗੇ।
ਇਹ ਨਾ ਸੰਧੂ ਸਾਹਿਬ ਵੀ ਮੰਨ ਲਓ ਵੀ ਭਾਵੇਂ ਨਾ ਕੋਈ ਵੀਰ ਇਹਦਾ ਕਰ ਲੇ ਮਜ਼ਾਕ ਤੇ ਕੋਈ ਜਿੱਦਾਂ ਮਰਜ਼ੀ ਆ, ਇਹ ਨਾ ਬੰਦਿਆਂ ਨੂੰ ਅੱਜ ਦਸ ਦਿਨ ਹੋ ਗਏ ਸੀ ਕੱਲ ਮੈਂ ਵੇਚਣ ਦਿਆਂ ਨੂੰ।
ਆ ਹੂੰ
ਉਹ ਆਂਦੇ ਵੀ ਸਾਨੂੰ ਨਾ ਤੇਰਾ ਨੰਬਰ ਮੰਨ ਲਓ ਨਿਕਲ ਗਿਆ ਤੇ ਅਸੀਂ ਆਨੇ ਆ ਵੀ ਮੰਨ ਲਓ ਅਸੀਂ ਵੀ ਝੰਡੇ ਨੂੰ ਦੇਣੀ ਆ ਮੈਂ, ਤੇ ਉਹਨੂੰ ਆਖਣਾ ਵੀ ਇਹਦੀ ਜ਼ਰੂਰ ਵੀਡੀਓ ਪਾਵੇ ਸਾਡੀ ਮੈਂ ਦੀ।
ਹੂੰ ਅੱਛਾ, ਆਵਾਜ਼ ਮਾਰ ਕੇ ਦਿੱਤੀ ਹੈ।
ਹਾਂਜੀ, ਆਵਾਜ਼ ਮਾਰ ਕੇ ਉਹਨਾਂ ਬੰਦੇ ਬਹੁਤ ਵਧੀਆ ਹੈ, ਇਵੇਂ ਆਖਣ ਦੀ ਗੱਲ ਨਹੀਂ ਆ, ਬੰਦੇ ਵਧੀਆ।
ਹੂੰ ਬੰਦੇ ਵਧੀਆ ਸੀ।
ਉਹਨਾਂ ਨੇ ਮੰਨਣਾ ਵੀ ਉਹ ਉਡੀਕਦੇ ਰਹੇ ਅੱਠ ਦਿਨ, ਉਹ ਆਂਦੇ ਵੀ ਹਾਂ ਆਵੇਂਗਾ, ਨੰਬਰ ਵੀ ਨਿਕਲ ਗਿਆ।
ਅੱਛਾ
ਉਹ ਰੱਬੀ ਉਹਨਾਂ ਦੇ ਬੂਹੇ ਤੇ ਗਾੜੀ ਲੰਘਣ ਦਿਆ ਕੱਲ।
ਅੱਛਾ।
ਉਹ ਮੈਨੂੰ ਆਂਦੇ ਇੱਧਰ ਆ ਗੁਰੂਆ, ਅਸੀਂ ਤੇ ਤੈਨੂੰ ਇਹ ਗੱਲ ਹੈਗੀ ਆ ਵੀ ਮੈਂ ਅਸੀਂ ਤੈਨੂੰ ਨਗੀਨਾ ਦੇਣਾ ਵਾ ਆ ਇੱਧਰ, ਤੇ ਬਾਕੀ ਵੀਡੀਓ ਜ਼ਰੂਰ ਪਾਉਣੀ, ਸਿੱਧੀ ਨਹੀਂ ਵੇਚਣੀ।
ਹਾਂ ਹੂੰ ਹੂੰ
ਹਾਂਜੀ ਤੇ ਹੈ
ਸਹੀ ਗੱਲ, ਸਹੀ ਗੱਲ ਆ ਜੀ।
ਅੱਛਾ।
ਇਦਾਂ ਮੈਂ ਵੀ ਨਾਲ ਹਾਂ,
ਹੂੰ
ਆਹੋ
ਇਹ ਗੱਲ ਉਹਨਾਂ ਆਖੀ, ਆਂਦੇ ਸਾਡੀ ਮੈਂ ਦੀ ਵੀਡੀਓ YouTube ਤੇ ਆਉਣੀ ਚਾਹੀਦੀ ਆ
ਲਓ ਜੀ ਗੁਰੂਆ,
ਆਹ YouTube ਤੇ ਅਸੀਂ ਵੇਖੀਏ,
ਤੇ ਦੁੱਧ ਦੇਊ ਸੋਲਾਂ ਸਤਾਰਾਂ ਕਿਲੋ, ਜਿਹਨੂੰ ਮਰਜ਼ੀ ਗਰੰਟੀ ਦੇ ਦਿਓ।
ਗਰੰਟੀ ਦੇ ਦਿਓ।
ਬੜਾ ਚਾਅ ਵੇਖੋ ਹੈ
ਹਾਂ, ਬੜਾ ਚਾਅ
ਹਾਂਜੀ ਹਾਂਜੀ,
ਵੀ ਸਾਡੀ ਮੱਝ ਵੇਚਤੀ ਹੈ ਵੀ ਇਹ ਆਉਣੀ ਚਾਹੀਦੀ ਹੁਣ।
ਕੀਤਾ ਉਹਨਾਂ ਨੇ।
ਬਸ ਆਉਣੀ ਚਾਹੀਦੀ ਆ ਤੇ ਆ ਤੇਰੇ ਸੂ
ਆਉਣੀ ਕਹਿੰਦੇ ਝੰਡਿਆ ਤੇਰੇ ਥਰੂ ਚਾਹੀਦੀ ਆ
ਹੂੰ
ਬਸ। ਹਾਂ ਹਾਂਜੀ,
YouTube ਤੇ।
ਨੇ ਪ੍ਰੇਮ ਹੁੰਦਾ ਯਾਰ, ਪ੍ਰੇਮ ਆ ਝੰਡੇ ਭਾਈ ਦਾ ਵੈਸੇ ਵੀ ਪ੍ਰੇਮ ਆ ਬੰਦਿਆਂ ਨਾਲ, ਤਾਂ ਬੰਦਿਆਂ ਦੀ ਥਾਂ ਪ੍ਰੇਮ ਆ ਤੇ ਜਵਾਕਾਂ ਦੀ ਥਾਂ ਜਵਾਕਾਂ ਨਾਲ।
ਪ੍ਰੇਮ ਬਹੁਤ ਆ ਫਿਰ। ਚਲੋ ਇਹ ਆ ਵੀ ਇੱਜ਼ਤ ਬੜੀ ਕੀਤੀ ਵਿਚਾਰਿਆਂ ਨੇ। ਹਾਂਜੀ ਹਾਂਜੀ ਹਾਂਜੀ, ਤੇ ਬਸ ਬਸ ਸਹੀ ਗੱਲ ਆ। ਬਾਕੀ ਮੈਂ ਪੂਰੀ ਵੇਖੋ ਵੀ ਵਧੀਆ ਮੱਝ ਆ।
ਲਓ ਵੀ ਲਓ ਵੀ ਦੋਸਤੋ, ਪੂਰੀ ਡਬਲ ਮੱਝ ਆ ਵੀ, ਪਿੰਡਾ ਵੇਖੋ ਮੱਝ ਦਾ ਪੂਰੀ ਪਲੀ ਆ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ, ਪੂਰੀ ਜ਼ੋਰਵਾਨ ਆ ਤੇ ਜ਼ੋਰਦਾਰ ਪੂਰੀ ਜਿਹੜੀ ਦੋਸਤੋ ਚੰਗੀ ਪਲੀ ਪਲਾਈ।
ਹਾਂ ਹੂੰ
ਤੇ ਬੈਕ ਭੋਣ ਵਾਲਾ ਆਪਾਂ ਧਰਤੀ ਨਾਲ ਟੱਚ ਕਰਦੀ ਪੂਛ ਆ ਦੋਸਤੋ, ਜਿਵੇਂ ਨੀਲੀ ਰਾਵੀ ਦੀਆਂ ਮੱਝਾਂ ਨਾਲ ਆਪਾਂ ਦੇਖਦੇ ਆ, ਤੇ ਪੂਰੀ ਕੁਆਲਿਟੀ ਵਾਲੀ ਆ, ਠੀਕ ਆ।
ਹਾਂਜੀ।
ਤੇ ਦਿਨ ਕਿੰਨੇ ਕੁ ਲੈ ਜੂ ਅਜੇ ਆ?
ਸੰਧੂ ਸਾਹਿਬ ਇਹ ਨਾ ਮੰਨ ਲਓ ਦਿਨ ਉਹਨਾਂ ਆਖਿਆ ਵੀ ਇਹਨੇ ਅਜੇ ਦਸ ਲੈ ਜਾਣੇ ਨੇ ਥੱਬੇ ਵੱਲ ਨੇ ਥੱਲਿਓਂ ਦੱਸਦੇ ਵੀ ਉਹਦੇ ਵੀ ਪੰਦਰਾਂ ਹੀ ਲੈ ਕੇ ਮੰਨ ਲਓ ਵੀ ਅਸੀਂ ਸਾਂਭੀ ਸੰਭਾਈ ਬਹੁਤ ਆ।
ਹੂੰ
ਮੈਂ ਚਲੋ ਆਪਣੇ ਕੋਲ ਕੱਲ ਆਈ, ਥੋੜਾ ਜਿਹਾ ਨੇ ਜੀਵ ਨਹੀਂ ਲਾਇਆ, ਲੱਕਾ ਜਿਹਾ ਲਾਇਆ ਵਾ।
ਹਾਂ ਹੂੰ
ਹਾਂਜੀ, ਬਾਕੀ ਉਹਨਾਂ ਸੂਆ ਉਹਨਾਂ ਵੀ ਸਾਡੀ ਘਰ ਦੀ ਝੋਟੀ ਆ, ਤੀਜੇ ਸੂਏ ਨੇ ਸੂਣਾ ਵਾ।
ਹੂੰ ਨਹੀਂ ਨਹੀਂ, ਇਹ ਤਾਂ ਉਹ ਆਂਦੇ ਨਹੀਂ ਵੀ ਅਜੇ ਫਿਲਮ ਬਾਕੀ ਹੈ ਤਾਂ ਨੰਬਰ ਹੀ ਆ ਹੈ, ਉਹ ਗੱਲ ਆ।
ਫੇਸ ਤੋਂ ਮਾੜਾ ਜਿਹਾ ਆਪਾਂ ਮਗਰੋਂ ਵਿਖਾ ਦਾਂਗੇ, ਕੋਈ ਗੱਲ ਨਹੀਂ, ਠੀਕ ਹੈ ਨੀ ਗੱਲ। ਹਾਂਜੀ ਹਾਂਜੀ। ਬਾਕੀ ਇਹ ਆ ਵੀ ਪੂਰਾ ਵਧੀਆ ਇਹਨੇ ਕਰਮਾਂ ਵਾਲੀ ਨੇ। ਆ ਵੇਖੋ ਵੇਖੋ ਸੀਲ ਸਲੱਗ ਵੇਖੋ ਕੋਈ ਇਹ।
ਲੈ ਵੇ ਕਰਮ ਵਾਲੀ ਏਡੀ ਠੰਡੀ ਧੀਰੀ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਆ, ਨਹੀਂ ਤੇ ਕਈ ਡੰਗਰ ਤੇਲ ਹੀ ਨਹੀਂ ਲਾਉਣ ਦਿੰਦੇ। ਵੇਖੋ ਇੱਥੋਂ ਤੱਕ ਆ ਸੰਧੂ ਸਾਹਿਬ, ਵੇਖੋ ਸਾਰ ਨਾਲ ਲਾਉਣਾ ਨੇ ਕਰਮਾਂ ਵਾਲੀ ਨੇ।
ਹਾਂ ਨਹੀਂ, ਬਹੁਤ ਵਧੀਆ ਕੁਆਲਿਟੀ ਬਾਲ।
ਮੰਨ ਲਓ ਮੈਂ ਤੇ ਨਾ ਪੰਦਰਾਂ ਵੀ ਨਾਲ ਮੰਨ ਲਏ, ਉਹਨਾਂ ਦਸ ਆਖਿਆ, ਮੈਂ ਪੰਦਰਾਂ ਵੀਹ ਵੀ ਲੈ ਜੇ ਨਾ ਮੰਨ ਲਓ, ਤੇ ਮੈਂ ਤੁਹਾਨੂੰ ਪਤਾ ਵੀ ਫੱਟੇ ਚੁੱਕ ਭਾਈ ਮਗਰੋਂ ਇੱਥੇ ਆਊਗੀ ਖੁੱਲ ਕੇ।
ਹਾਂ ਹਾਂ ਚੁੱਕ ਦੂ ਚੁੱਕ ਦੂ ਲੈ, ਚੰਗੀ ਖੁੱਲਣੀ ਆ, ਦਿਸੀ ਜਾਂਦਾ
ਹਾਂਜੀ ਹਾਂਜੀ
ਇਹ ਪਾਕਿਸਤਾਨੀ ਨੀਲੀ ਰਾਵੀ ਵਾਲੇ ਅੰਗ ਲੱਗੇ ਸਾਰੇ ਨੇ।
ਲੜਾ ਲੜਾ ਹੀ ਬਹੁਤ ਆ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਬਹੁਤ ਚਲੋ ਇਹ ਆ ਵੀ ਵੱਡੇ ਮੰਨ ਲਓ ਵੱਡੇ ਢਾਂਚੇ ਦੀ ਆ ਮੈਂ।
ਹੂੰ ਢਾਂਚਾ ਢੂੰਚਾ ਬਿਲਕੁਲ। ਹੂੰ
ਬਾਕੀ ਉਹਨਾਂ ਚਲੋ ਉਹਨਾਂ ਹੈ ਵੀ ਸੋਲਾਂ ਸਤਾਰਾਂ ਲੀਟਰ ਦੀ ਸੰਧੂ ਸਾਹਿਬ ਆਪਾਂ ਨੂੰ ਗਰੰਟੀ ਦਿੱਤੀ ਆ ਵੀ ਕਹੇ ਆਪਦੇ ਭੈਣ ਭਰਾ ਨੂੰ ਦੇ ਦੇਂਗਾ ਨਾ ਤੇ ਤੈਨੂੰ ਲਾਮਾ ਨਹੀਂ ਕੋਈ ਵੀ ਆਊਗਾ।
ਅੱਛਾ ਜੀ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਨਹੀਂ ਗੱਲ? ਹਾਂਜੀ
ਨਹੀਂ ਮੱਝ ਚਲੋ ਲਹੂ ਪੈਂਤਾਲੀ ਆ, ਦੁੱਧ ਵੀ ਪਸ਼ੂ ਨੇ ਕੱਢਣਾ, ਲਹੂ ਰਾਤ ਵਾਲੀ ਨੇ ਕੱਢਣਾ ਦੁੱਧ ਵੀ, ਤੇ ਬਾਕੀ ਜਿੱਡੀ ਵਜਨ ਵੱਟੇ ਵਾਲੀ ਆ।
ਹਾਂਜੀ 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 ਬਾਕੀ ਠੰਡੀ ਧੀਰੀ ਬਹੁਤ ਆ, ਕਿਤੇ ਸ਼ੇਰਨੀ ਵਿਚਾਰੀ ਲੂੰਦੀ ਆ, ਵੇਖੋ ਹੱਥ ਫੇਰੀ ਜਾਈਏ ਜਿੱਥੇ ਮਰਜ਼ੀ ਸਿੰਘ 'ਚ ਕੋਈ ਗੱਲ ਨਹੀਂ ਗੀ।
ਹਾਂ ਨਹੀਂ ਠੰਡੀ ਧੀਰੀ ਆ।
ਹਾਂਜੀ ਹਾਂਜੀ ਠੰਡੀ ਧੀਰੀ ਆ।
ਅੱਛਾ ਤੇ ਝੰਡੇ ਵੀਰ ਕਿੱਥੋਂ ਕੁ ਤੱਕ ਅੱਜ ਲੈਣ ਦੇਣ ਕੀ ਰਹੂਗਾ ਇਹਦਾ?
ਇਹ ਨਾ ਸੰਧੂ ਸਾਹਿਬ ਮੰਨ ਲਓ ਆ ਵੀ ਆਪਾਂ ਚਲੋ ਉਹਨਾਂ ਨੇ ਵਿਚਾਰਿਆਂ ਨੇ ਆਪਣੀ ਇੱਜ਼ਤ ਕੀਤੀ ਆ ਜਾਇਜ਼, ਆਪਾਂ ਗਾੜੀ ਵੀ ਕੋਈ ਭੈਣ ਭਰਾ ਖੜੂਗਾ ਨਾ ਤੇ ਆਪਾਂ ਜਾਇਜ਼ ਹੀ ਕਰਨਾ, ਮੁੱਲ ਇਹਦਾ ਆਪਾਂ ਇੱਕ ਪੰਜ ਕਰਨਾ ਅੱਜ।
ਹੂੰ ਇੱਕ ਪੰਜ।
ਹਾਂਜੀ ਭਾਵੇਂ ਸਵਾ ਵੀ ਕਰ ਲਈਏ, ਤੀਹ ਵੀ ਕਰ ਲਈਏ, ਮੈਂ ਦਾ ਮੁੱਲ ਜਾਇਜ਼ ਆ।
ਹੂੰ ਹੂੰ ਬਿਲਕੁਲ।
ਠੀਕ ਆ ਜੀ। ਹਾਂ ਨਾ ਸੰਧੂ ਸਾਹਿਬ ਆਪਾਂ ਮੱਝ ਦੇ ਦਾਂਗੇ ਛਿਆਨਵੇਂ ਹਜ਼ਾਰ ਦੀ, ਹਜ਼ਾਰ ਮਾਨ ਕਰ ਦਾਂਗੇ, ਪਚਾਨਵੇਂ ਦੀ ਦੇ ਦਾਂਗੇ।
ਛਿਆਨਵੇਂ ਲੱਖੋਂ ਅੰਦਰ ਹੀ ਹੈ।
ਹਾਂਜੀ ਲੱਖੋਂ ਅੰਦਰ ਹੀ ਦੇ ਦਾਂਗੇ।
ਠੀਕ ਆ। ਸੋ ਦੋਸਤੋ ਮੱਝ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀਰ ਡਾਊਟ ਨਹੀਂ ਹੈਗਾ, ਕਿਸੇ ਪਾਸੇ ਨੂੰ ਕਰਮਾਂ ਵਾਲੀ ਖੁੰਝੀ, ਵਜਨ ਵੀ ਲੋਹੜਿਆਂ ਦਾ ਹੈ, ਵਜਨ ਵੱਟਾ ਵੀ ਪੂਰਾ ਮੈਂ ਦਾ, ਤੇ ਅੰਗ ਪੈਰ ਵੀ ਪੂਰੇ ਆ, ਸਿੰਗੀ ਸੁੰਗੀ ਬਹੁਤ ਖੂਬਸੂਰਤ ਆ ਜਿੰਨਾ ਵੀ ਆ।
ਹਾਂਜੀ ਹਾਂਜੀ ਬਾਕੀ ਹਾਂਜੀ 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 ਮੂੰਹ ਮਾਂ ਵੇਖੋ ਫਿਰ ਬਹੁਤ ਬਹੁਤ। ਹਾਂਜੀ ਸੰਧੂ ਸਾਹਿਬ ਤਲਿਆਰੀ ਕੋਈ ਨਹੀਂ ਆਈ।
ਹਾਂਜੀ ਹਾਂਜੀ ਕੋਈ ਗੱਲ, ਇੱਕ ਪਾਸੇ ਹੋ ਜਾਣਾ।
ਮੰਨ ਲਓ ਇਹ ਗੱਲ ਪਰਾਂ ਜੋ ਇਧਰੋਂ ਮੰਨ ਲਓ ਹੋਰ ਵੇਖ ਲਓ ਮਈਆਂ ਨੂੰ ਨਾ, ਮੰਨ ਲਓ ਇਹ ਤਲਿਆਰੀਆਂ ਦੂਜੀਆਂ ਜਿਹੜੀਆਂ ਆ ਗਈਆਂ, ਇਹਨੂੰ ਕੋਈ ਤਲਿਆਰੀ ਵੀ ਨਹੀਂ ਆਈ ਆ।
ਹਾਂ
ਵੇਖੋ ਪੁਰਾਣੀ ਤਲਿਆਰੀ ਜਿਹੜੀ ਆ ਨਾ, ਮੰਨ ਲਓ ਖੋਲ ਖਾਲ ਕੇ ਪਾਈ ਆ।
ਮੂੰਹ ਮੂੰਹ ਮਾਂ ਵੱਡੇ ਦਾ ਫਰਕ ਪੈ ਜਾਂਦਾ, ਮੂੰਹ ਮਾਂ ਚੌੜਾ ਹੈ, ਪੂਰਾ ਵੱਡਾ ਮੂੰਹ ਆ।
ਹਾਂਜੀ ਹਾਂਜੀ ਮੂੰਹ ਵੱਡੇ ਦਾ ਫਰਕ ਆ। ਹਾਂਜੀ ਹਾਂਜੀ ਤੇ ਬਾਕੀ ਸਿੰਘ ਸੁੰਗ ਵੇਖੋ ਐ ਨਾ ਮੰਨ ਲਓ ਇਹ ਗੱਲ ਹੈਗੀ ਆ।
ਤੇ ਬਾਕੀ ਮੇਨ ਗੱਲ ਆ ਜਿਹੜੀ ਦੋਸਤੋ, ਪਲੀ ਪੋਸੀ ਪੂਰੀ ਆ, ਰਾਜੀ ਆ, ਵਜਨ ਵੱਟੇ ਵਾਲੀ ਆ।
ਹਾਂ ਹਾਂਜੀ
ਮੈਂ ਫੇਸ ਕੁਆਲਿਟੀ ਤਾਂ ਤੁਸੀਂ ਜੱਜਮੈਂਟ ਕਰ ਲਓ, ਸੂਬਾ ਤੁਸੀਂ ਆਪਦੀ ਸਮਝਣਾ ਵੀਰ, ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਉੱਤੇ ਵੀ ਮੰਨ ਲੇ, ਥੱਲੇ ਮੰਨ ਲੇ।
ਹਾਂਜੀ ਬਸ। ਹਾਂਜੀ ਬਸ।
ਬਾਕੀ ਇੱਕ ਵਾਰੀ ਆਹ ਚੀਜ਼ ਜ਼ਰੂਰ ਵੇਖਿਓ ਆ ਕੀ ਬਣਿਆ ਪਿਆ ਮਗਰ, ਆਹ ਦੇਖੋ।
ਹੂੰ ਹਾਂਜੀ
ਠੀਕ ਆ। ਤੇ ਕਰਮਾਂ ਵਾਲੀ ਦੁੱਧ ਸੋਹਣਾ ਚਵਾ ਦੂਗੀ, ਦਿਨ ਹਜੇ ਕੱਢ ਜੂ ਘੱਟੋ ਘੱਟ ਵੀ ਅੱਠ ਦਸ ਦਿਨ, ਅੱਠ ਦਸ ਦਿਨ ਲੈ ਜੂਗੀ ਹਜੇ।
ਕੱਢੂਗੀ ਕੱਢੂਗੀ ਸੰਧੂ ਸਾਹਿਬ ਕੱਢੂਗੀ ਕਰਮਾਂ ਵਾਲੀ ਆ। ਵੇਖੋ ਲੈ ਵੇਖੋ ਭਾਵੇਂ ਇਦਾਂ ਬਹਿ ਜਾਓ ਥੱਲੇ, ਗੱਲ ਹੀ ਕੋਈ ਨਹੀਂ ਕਰਮਾਂ ਵਾਲੀ ਹੈ।
ਲੈ ਮੈਂ ਨਾ ਵੀ ਐਡੀ ਸ਼ਰੀਫੀ ਤਾਂ ਗਾਵਾਂ ਨੂੰ ਨਹੀਂ ਵੇਖੀ ਹੈ।
ਹਾਂਜੀ ਹਾਂਜੀ ਬਹੁਤ ਕਰਮਾਂ ਵਾਲੀ ਸੀਲ ਸਲਾਗਾ।
ਅੱਛਾ ਝੰਡੇ ਵੀਰ ਸਤਾਨਵੇਂ ਦੀ ਹੁੰਦੀ ਆ,
ਹਾਂਜੀ ਨਹੀਂ ਇਹ ਸੰਧੂ ਸਾਹਿਬ ਪਚਾਨਵੇਂ ਦੀ ਦੇ ਦਾਂਗੇ ਆਪਾਂ। ਜੇ ਛਿਆਨਵੇਂ ਮੰਨ ਲਓ, ਮੰਨ ਲਓ ਪੰਜ ਮੰਗ ਲਈਏ, ਲੱਖ ਮੰਗ ਲਈਏ, ਛਿਆਨਵੇਂ ਦੀ ਦੇਣੀ ਹਾਂ ਤੇ ਵੀਰ ਨੂੰ ਆਪਾਂ ਛੋੜ ਕਰਨੀ ਹਜ਼ਾਰ ਰੁਪਈਆ, ਪਚਾਨਵੇਂ ਪੂਰੇ ਦੀ ਦੇ ਦਾਂਗੇ।
ਪਚਾਨਵੇਂ ਦੀ ਆ, ਪਚਾਨਵੇਂ ਦੀ। ਲਓ ਵੀ ਦੋਸਤੋ ਪਚਾਨਵੇਂ ਦੀ ਤੀਜੇ ਨੰਬਰ ਤੇ।
ਹਾਂਜੀ ਹਾਂਜੀ ਹੂੰ ਹਾਂ
ਲਓ ਜੀ ਅਗਲੇ ਨੰਬਰ ਤੇ ਆ ਇੱਕ ਹੋਰ ਦੋਸਤੋ ਅਫਲਾਤੂਨ ਚੀਜ਼,
ਪਰਾਂ ਜੋ ਪਰਾਂ ਜੋ।
ਜਫਰਾਬਾਦੀ।
ਜਫਰਾਬਾਦੀ।
ਹਾਂ ਵੇਖੋ ਸੰਧੂ ਸਾਹਿਬ ਉਤਰਾ ਮੈਂ ਇਹ ਵੀ
ਲਾ ਅੱਜ ਝੰਡਾ ਵੀਰ ਵੈਰਾਈਟੀਆਂ ਲਿਆ ਕੱਢ ਕੱਢ ਕੇ ਹੈਂ, ਪੰਜਾਬ ਦੀਆਂ ਚੌਂ ਗੁੱਠਾਂ ਤੋਂ ਫੜ ਕੇ ਲਿਆਏ ਪਸ਼ੂ।
ਕੱਢ ਕੱਢ ਕੇ ਪੂਰੀਆਂ ਗੇ। ਸਹੀ ਗੱਲ। ਹਾਂਜੀ ਹਾਂਜੀ
ਤੇ ਝੰਡੇ ਵੀਰ ਕੀ ਡਿਟੇਲ ਆ, ਸੂਆ ਕਿੰਨਵਾਂ ਸੂਗੀ ਇਹ?
ਇਹ ਮੰਨ ਲਓ ਉਹਨਾਂ ਨੇ ਬੰਦਿਆਂ ਨੇ ਕਿਹਾ ਵਾ ਜੀ, ਮੰਨ ਲਓ ਆਪਾਂ ਨੂੰ ਵੀ ਮੰਨ ਲਓ ਵੀ ਚੌਥਾ ਤੀਜਾ ਸੂਣੀ ਆ, ਕੋਈ ਵੀਰ ਮੇਰਾ ਚੌਥਾ ਮੰਨ ਲੇ, ਬਾਕੀ ਭਾਵੇਂ ਕੋਈ ਪੰਜਵਾਂ ਮੰਨ ਲੇ, ਆਪਣੀ ਸਮਝਣਾ।
ਹਾਂ ਹਾਂ
ਮੈਂ ਚਲੋ ਸੰਧੂ ਸਾਹਿਬ ਮੈਂ ਮੈਂ ਵੇਖੀ ਵੀ ਮੰਨ ਲਓ ਇਹ ਆ ਵੀ ਨਵੀਂ ਆ, ਸਿੰਘ ਥੋੜਾ ਜਿਹਾ ਖੁੱਲਾ ਵਾ, ਬਾਕੀ ਮਗਰੋਂ ਪਿੱਠ ਪੁੜੇ ਦੀ ਵੇਖੋ ਮੈਂ।
ਹਾਂ ਹੂੰ ਲਓ ਜੀ, ਲਓ ਵੀ
ਹਾਂਜੀ ਪਰਾਂ ਜਾਓ ਪਰਾਂ ਜਾ, ਆ ਵੇਖੋ ਵੇਖੋ। ਬਾਕੀ ਸੀਲ ਸਲਾਗੇ ਵੀ ਕਰਮਾਂ ਵਾਲੀ ਬੜੀ, ਇਹ ਨਹੀਂ ਵੀ ਨਹੀਂ।
ਸੋ ਦੋਸਤੋ ਥੋੜਾ ਜਿਹਾ ਪਸ਼ੂ ਓਪਰੇ ਬੰਦੇ ਤੋਂ ਡਰਦਾ ਵੀ ਜ਼ਰੂਰ ਆ, ਕਈ ਨਾ ਘਰੋਂ ਪਹਿਲੀ ਵਾਰੀ ਬਾਹਰ ਪਸ਼ੂ ਨਿਕਲਦੇ ਆ, ਥੋੜਾ ਜਿਹਾ ਓਪਰੇ ਬੰਦੇ ਨੂੰ ਘੂਰਦਾ ਤੇ ਮਾੜਾ ਮੋਟਾ ਜਿਹਾ ਡਰਦਾ ਪਸ਼ੂ, ਠੀਕ ਆ ਜੀ।
ਹਾਂਜੀ, ਉੱਪਰੇ ਬੰਦੇ ਤੋਂ ਕਰਦਾ। ਹਾਂਜੀ, ਖੋਲ। ਹਾਂਜੀ। ਹੂੰ ਬਾਕੀ ਇਹ ਵੀ ਜੈਡ ਬਲੈਕ ਹੀ ਆ ਜੀ ਸੰਧੂ ਸਾਹਿਬ, ਵੇਖੋ।
ਤੇ ਪੂਛ ਹੈਗੀ ਮਗਰ ਗਿੱਠ ਵਾਈਟ।
ਹਾਂਜੀ ਹਾਂਜੀ।
ਮੱਝ ਦੋਸਤੋ ਬਿਲਕੁਲ ਹੈ ਪਤਲੇ ਪਿੰਡੇ ਦੀ ਆ, ਚਮੜੀ ਬਿਲਕੁਲ ਪਤਲੀ ਆ, ਦਿਨ ਲੈ ਜੂਗੀ ਖੁੱਲੇ ਡੁੱਲੇ ਹਜੇ, ਠੀਕ ਆ।
ਹੂੰ
ਦਿਨ ਹਫਤਾ ਦਸ ਦਿਨ ਉਮੀਦ ਹੈਗੀ ਇਹ ਵੀ ਲੈ ਜੂਗੀ, ਕਿਉਂਕਿ ਚੱਡਾ ਹਜੇ ਦੋਸਤੋ ਪੂਰਾ ਭਰਦੀ ਪਈ ਆ, ਧਾਰਾਂ ਪਾਉਣੀਆਂ ਲੇਬ 'ਚ ਸ਼ੁਰੂ ਕੀਤੀਆਂ ਨੇ, ਠੀਕ ਆ, ਲਾਹੇ ਬਣਾਏ ਪਈ ਆ, ਬਾਕੀ ਬਣੂਗੀ ਪੂਰਾ।
ਹਾਂਜੀ
ਤੇ ਜੋ ਬਿਲਕੁਲ ਆਪਾਂ ਸਾਹਮਣੇ ਦੇਖ ਰਹੇ ਅੱਖੀ, ਠੀਕ ਆ ਜੀ, ਥਣ ਥੁਣ ਵੀ ਪੂਰੀ ਵਿੱਥ ਵਿਰਲ ਕਰ ਜੂਗੀ ਜਿਵੇਂ ਜਿਵੇਂ ਚੱਡਾ ਖੋਲਿਆ ਇਹਨੇ।
ਹੂੰ
ਤੇ ਹੈ ਬਿਲਕੁਲ ਪੱਧਰ ਵਿਖਾਲਾ, ਕਿਉਂਕਿ ਇੱਥੋਂ ਹੀ ਪਤਾ ਲੱਗ ਜਾਂਦਾ ਦੋਸਤੋ ਕੋਈ ਸਾਈਡ ਸੂਟ ਦਾ।
ਹਾਂਜੀ, ਪਰਾਂ ਜਾ ਯਾਰ।
ਹਜੇ ਬਿਲਕੁਲ ਲੇਵਾ ਭਰਨਾ ਮੱਝ ਨੇ, ਤੇ ਨਾਰਮਲੀ ਆਪਾਂ ਦੇਖੀਏ ਤੇ ਬਿਲਕੁਲ ਪੱਧਰ ਪੱਧਰ ਵਿਖਾਲਾ।
ਹਾਂਜੀ ਵੇਖੋ। ਹਾਂਜੀ, ਇਹ ਵੀ ਬਹੁਤ ਸੰਧੂ ਸਾਹਿਬ ਬਣੂਗੀ, ਵੇਖੋ ਉਤਲੇ ਬੰਨਿਓ ਨਾ ਪੱਧਰ ਹੀ ਮੰਨ ਲਓ ਬਣੂਗੀ।
ਹਾਂ ਹਾਂ ਹਾਂ, ਪੱਧਰ ਵਿਖਾਲਾ ਪੂਰਾ।
ਚਲੋ ਪਰਾਂ ਜੋ ਮਾੜਾ ਜਿਹਾ ਤੁਸੀਂ, ਡਰਦੀ ਆ। ਆ ਵੇਖੋ, ਬਾਕੀ ਨੀਰਾ ਨੂਰਾ ਸਾਰਾ ਸੰਧੂ ਸਾਹਿਬ ਤਿੱਪਣਾ ਹੈ, ਗਰੰਟੀ ਆਪਣੀ ਫੁੱਲ।
ਹਾਂ ਹੂੰ
ਇਹ ਨਹੀਂ ਵੀ ਨਹੀਂ ਮੰਨ ਲਓ ਕੋਈ ਜਿੰਨੇ ਵੀਰ ਭਰਾ ਨੇ ਆਪਦੀ ਤਸੱਲੀ ਕਰ ਲੇ, ਜੀ ਸਦਕੇ ਕਰ ਲੇ, ਬਾਕੀ ਆਪਣੀ ਵੀ ਫੁੱਲ ਗਰੰਟੀ ਜੇ ਕਿਸੇ ਵੀਰ ਨੇ ਆਨਲਾਈਨ ਵੀ ਮੰਗਾਉਣੀ ਹੋਵੇ ਤੇ।
ਹੂੰ ਠੀਕ ਆ।
ਇਹ ਨਹੀਂ ਗੱਲ ਵੀ ਤੁਹਾਨੂੰ ਪਤਾ ਆਪਦਾ ਸਮਝ ਕੇ ਚੀਜ਼ ਲਈਦੀ, ਪੈਸੇ ਖਰਚੀਦੇ ਆ। ਤੇ ਮੰਨ ਲਓ ਜੇ ਕੋਈ ਇੱਥੋਂ ਮੰਨ ਲਓ ਥੱਲਿਓਂ ਉੱਠ ਜੇ ਭੈਣ ਭਰਾ ਦੇ, ਫਿਰ ਤੁਹਾਨੂੰ ਪਤਾ ਅਸੀਂ ਰਕਮ ਥੋੜਾ ਬੰਨ ਛੱਡਣੀ ਆ।
ਹੂੰ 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 ਹੂੰ
ਠੀਕ ਹੈ ਨਾ ਗੱਲ?
ਬਿਲਕੁਲ ਜੀ ਬਿਲਕੁਲ।
ਹਾਂਜੀ, ਹਾਂ ਗੱਲ ਹੋ ਜਾਂਦੀ ਹੈ।
ਤੇ
ਬਾਕੀ ਆ ਵੀਰ ਜੀ ਲੈ ਜੂਗੀ ਅਜੇ ਮੇਰੇ ਹਿਸਾਬ ਨਾਲ ਦਿਨ ਨਾ ਬਾਰਾਂ ਚੌਦਾਂ ਲੈ ਜੂਗੀ।
ਨਹੀਂ ਲੈ ਜਾਓ ਸਹੀ ਹੈ ਜੇ ਅੱਠ ਹਾਂ
ਹਾਂਜੀ ਹਾਂਜੀ, ਪੰਦਰਾਂ ਵੀ ਲੈ ਜੂਗੀ, ਬਣ ਜੂਗੀ। ਕਿਉਂ ਤੁਹਾਨੂੰ ਪਤਾ ਅੱਜ ਕੱਲ੍ਹ ਨਾ ਚਲੋ ਹੁਣ ਆ ਮੀਂਹ ਤੂੜੀਆਂ ਤਾਰੀਆਂ ਲੋਕਾਂ ਦੀਆਂ ਵਿਚਾਰਿਆਂ ਦੀਆਂ ਮੁੱਕੀਆਂ ਵਾ, ਤੇ ਉਹਦਾ ਕਰਕੇ ਡੰਗਰ ਤੁਹਾਨੂੰ ਪਤਾ ਸਾਂਭੇ ਸੂੰਭੇ ਨਹੀਂ ਜਾਂਦੇ।
ਦਸਾਂ ਦਿਨਾਂ ਤੋਂ ਬਾਹਰ ਸੂਗੀ ਜਾ ਕੇ। ਹਾਂ
ਕਿਉਂ ਆ ਮੀਂਹ ਮਾ ਪੈਂਦੇ ਰਹੇ ਨਾ, ਬਾਰਿਸ਼ਾਂ ਜ਼ਿਆਦੀਆਂ ਪਈਆਂ, ਤੂੜੀਆਂ ਕਾਲੀਆਂ ਪਿੱਲੀਆਂ ਆਈਆਂ ਬਣੀਆਂ।
ਬਿਲਕੁਲ। ਸੋ ਦੋਸਤੋ ਦੁੱਧ ਵਾਲੀ ਮੱਝ ਆ, ਵੈਸੇ ਨਾਰਮਲੀ ਕਈ ਵਾਰ ਸਿੰਗਾਂ ਤੇ ਚਲੇ ਜਾਂਦੇ ਆ, ਸਿੰਗਾਂ ਤੇ ਨਾ ਜਾਇਓ, ਬਾਕੀ ਬਣਤਰ ਤੇ ਜਾਇਓ।
ਹਾਂਜੀ ਹਾਂਜੀ ਹਾਂਜੀ।
ਚੱਡੇ ਚੁੱਡੇ ਦੀ ਬੜੀ ਸਾਫ਼ ਆ, ਟਿੱਪ ਕੇ ਆਪਦੀ ਤਸੱਲੀ ਕਰ ਲਿਓ, ਠੀਕ ਆ।
ਹਾਂ, ਇੱਥੋਂ ਮਾਰੋ ਸੰਧੂ ਸਾਹਿਬ, ਇੱਧਰੋਂ ਮਾਰੋ, ਵੇਖੋ ਮਗਰਲੇ ਬੰਨੇ।
ਤੇ ਥੋੜੇ ਜਿਹੇ ਬੰਦੇ ਵੀ ਜਿਹੜੇ ਇੱਥੇ ਆਪਣੇ ਥੋੜੇ ਜਿਹੇ ਨੇੜੇ ਪੰਜ ਸੱਤ ਵੀਰ ਤੁਰੇ ਫਿਰਦੇ ਆ, ਉਹਨਾਂ ਕਰਕੇ ਵੀ ਥੋੜਾ ਜਿਹਾ ਪਸ਼ੂ ਡਰਦਾ ਜ਼ਰੂਰ ਆ।
ਹਾਂ ਵੇਖੋ, ਤੁਰੇ ਫਿਰਦੇ ਮਗਰੋਂ ਜੋ ਇੱਥੇ ਵੇ। ਹਾਂਜੀ ਹਾਂਜੀ। ਤੇ ਹਾਂਜੀ, ਬਾਕੀ
ਆਹ ਵੇਖੋ। ਤੇ ਝੰਡੇ ਵੀਰ ਕਿੱਥੋਂ ਤੱਕ ਲੈਣ ਦੇਣ ਇਹਦਾ ਕੀ ਰਹੂਗਾ?
ਮੁੱਲ ਵੀਰ ਜੀ ਅੱਸੀ ਹਜ਼ਾਰ ਰੁਪਈਆ ਕਰ ਲਈਏ ਤੇ ਮੱਝ ਦੇ ਦਈਏ ਵੀਰ ਜੀ ਛਿਹੱਤਰ ਹਜ਼ਾਰ ਦੀ। ਹਜ਼ਾਰ ਮਾਨ ਕਰ ਦਾਂਗੇ, ਪਝੱਤਰ ਦੀ ਦੇ ਦਾਂਗੇ।
ਪਝੱਤਰ ਦੀ,
ਹਾਂਜੀ, ਪਝੱਤਰ ਦੀ ਦੇ ਦਾਂਗੇ।
ਇੱਕ
ਠੀਕ ਹੈ ਜੀ।
ਇਹ
ਹਜ਼ਾਰ ਹੋਰ ਕਰ ਦੋ ਸੰਧੂ ਸਾਹਿਬ ਵੱਲੋਂ।
ਚੁਹੱਤਰ।
ਹਾਂ ਹਾਂ ਚੁਹੱਤਰ ਦੀ ਦੇ ਦਾਂਗੇ। ਮੈਂ ਬਾਕੀ ਵੇਖ ਲਓ, ਮੈਂ ਉਸ ਤਰ੍ਹਾਂ ਵੈਸੇ ਜਾਇਜ਼ ਆ ਵੀ ਮੁੱਲ ਭਾਵੇਂ ਪਚਾਸੀ ਨੱਬੇ ਵੀ ਕਰ ਲਈਏ। ਵੇਖ ਜੀ,
ਤੇ ਆ ਜਾਓ ਅੱਗੇ ਝੰਡੇ ਵੀਰ, ਆਹ ਜਿਹੜੀ ਝੋਟੀ ਆ ਗਈ ਹੈ।
ਇਹ ਝੋਟੀ ਆ ਜੀ ਪਹਿਲਣ।
ਅੱਛਾ,
ਹਾਂਜੀ, ਪਹਿਲਣ ਕੱਟੀ ਜੇ ਅਜੇ।
ਪਹਿਲਣ ਕੱਟੀ, ਇਹ ਵੀ ਗੱਭਣ ਗੱਭਣ ਹੀ ਆ।
ਹਾਂਜੀ, ਪਹਿਲਣ ਕੱਟੀ ਜੇ, ਸਾਫ ਸੁਥਰੀ ਬੜੀ ਆ। ਹਾਂਜੀ, ਗੱਭਣ ਆ ਇਹ ਵੀ।
ਅੱਛਾ ਜੀ, ਲੈ ਹੌਲੀ ਜੀ ਇਹ ਤਾਂ ਬਿਲਕੁਲ ਹੀ।
ਹਾਂਜੀ ਹਾਂਜੀ ਹਾਂ ਹਾਂਜੀ, ਵੇਖੋ।
ਲਓ ਜੀ, ਸਿੰਗੀ ਸੁੰਗੀ ਵੇਖੋ ਹੈ, ਇਹ ਤਾਂ ਜਿਵੇਂ ਛੈਣੀ ਨਾਲ ਮੋੜੇ ਹੁੰਦੇ ਆਪ ਹੈ।
ਹਾਂ ਬਹੁਤ ਮੈਨੂੰ ਫਿਰ ਐ ਕਾਲੀ ਵੇਖੋ ਕਿਤੇ ਸੈਣੀ ਨਾ ਆਪ ਕੁੰਡ ਮੋੜੇ ਹੁੰਦੇ, ਜਿਸ ਤਰ੍ਹਾਂ ਭਲਵਾਨ ਮੁੱਛਾਂ ਨਹੀਂ ਮਰੋੜਦੇ ਉਵੇਂ ਵੇਖ ਲਓ ਹੈਂ।
ਆਹੋ ਹੈਂ, ਨਹੀਂ ਸੋਹਣੀ ਝੋਟੀ ਹੈ, ਸ਼ਾਹੀ ਸ਼ੂਈ ਪੂਰੀ ਹੈ, ਤੇ ਬਾਕੀ ਥਣ ਵੀ ਬਹੁਤ ਕੁਆਲਿਟੀ ਦਾ।
ਹਾਂਜੀ ਹਾਂਜੀ ਹਾਂਜੀ, ਸ਼ਾਹੀ ਬਹੁਤ ਆ ਝੋਟੀ ਨੂੰ ਲੱਗੀ। ਹਾਂਜੀ ਹਾਂਜੀ ਹਾਂ
ਆਹ ਦੇਖੋ ਜੀ। ਸੋ ਨਵੀਂ ਝੋਟੀ ਆ ਦੋਸਤੋ, ਬਹੁਤ ਵੀਰ ਡਿਮਾਂਡ ਰੱਖਦੇ ਪਹਿਲਣ ਦੂਜਣ ਝੋਟੀ ਖਰੀਦਣ ਦੀ, ਤੇ ਪਹਿਲਣ ਝੋਟੀ ਆ, ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ ਆ ਜਾਂਦੀ ਹੈ, ਪਰ ਆਹ ਵੇਖੋ ਜੀ ਬਰੀਕੀ ਬਹੁਤ ਜ਼ਿਆਦੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ।
ਹਾਂਜੀ
ਤੇ ਜਿਵੇਂ ਪਹਿਲੇ ਹੱਥ ਦੀ ਪਹਿਲੀ ਉਂਗਲ ਮੋੜ ਲਈ ਨਾ ਦੋਸਤੋ ਐਂ ਕਰਕੇ, ਉਵੇਂ ਦੀ ਜਿਹੜੀ ਆ ਸਿੰਗੀ ਆ ਇਸ ਝੋਟੀ ਦੀ।
ਤੇ ਥਣ ਥੁਣ ਪੂਰੀ ਵਿਰਲ ਦਾ, ਜਿੰਨਾ ਵੀ ਆਪਾਂ ਕਹਿ ਲਈਏ ਵੀ ਘੱਟੋ ਘੱਟ ਵੀ ਚੱਪੇ ਚੱਪੇ ਤੇ ਪੰਜ ਪੰਜ ਇੰਚ ਤੇ ਜਿਹੜਾ ਥਣ ਲੱਗਾ ਝੋਟੀ ਤੇ, ਠੀਕ ਆ।
ਹਾਂਜੀ
ਹੈ ਬਿਲਕੁਲ ਪਤਲੇ ਪਿੰਡੇ ਦੀ ਹੈ, ਕਈ ਵਾਰ ਥੋੜਾ ਜਿਹਾ ਦਰਮਿਆਨੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦਾ ਤੇ ਜਿਹੜਾ ਵੀਰ ਅੱਗੇ ਸੋਹਣਾ ਹੱਥ ਹੁੱਥ ਫੇਰ ਲੂਗਾ ਤੇ ਬਣ ਜੂਗੀ ਝੋਟੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਸੰਧੂ ਸਾਹਿਬ। ਥੱਲਿਓਂ ਸੁਥਰੀ ਬਹੁਤ ਜੇ, ਵੇਖੋ ਕਰਮ ਵਾਲੀ, ਇੱਧਰ ਵੇਖੋ ਚੱਡਾ ਚੁੱਡਾ ਵੇਖੋ, ਬਹੁਤ ਵੇਖੋ, ਬਹੁਤ ਪਰ ਪਿਆਰੀ ਥੱਲਿਓਂ ਵੇਖੋ।
ਹਾਂ
ਇਹ ਨਹੀਂ ਕਈ ਹੁਣ ਤੁਹਾਨੂੰ ਪਤਾ ਥੱਲਿਓਂ ਹੀ ਨਹੀਂ ਬਣਦੀਆਂ, ਵੇਖੋ ਕਿ ਨਹੀਂ। ਹਾਂ ਵੇਖੋ ਲੈ, ਹਾਂ ਥਣ ਥੁਣ ਵੇਖ, ਹਾਂ ਸੀਲ ਸਲੱਗ ਬੜੀ ਕਰਮਾਂ ਵਾਲੀ, ਵੇਖੋ ਲੈ।
ਲੈ ਕਰੋ ਗੱਲ, ਲੈ ਹੈ ਤੇ ਨਹੀਂ ਤਾਂ ਪਹਿਲਣ ਝੋਟੀਆਂ ਖੁਰਲੀ 'ਚ ਚੜ ਜਾਂਦੀਆਂ।
ਹਾਂ ਆ ਨਹੀਂ ਚੜ ਜਾਂਦੀਆਂ ਆਂਗੇ, ਮੰਨ ਲਓ ਕੋਈ ਗੱਲ ਨਹੀਂ ਉਤਰ ਚਲੋ ਇਹ ਖਲੋਤੇ ਘੇਰੇ ਘੇਰੇ, ਚਲੋ ਇਹ ਆ ਵੀ ਕਰਮਾਂ ਵਾਲੀ ਮੰਨ ਲਓ ਛੱਡ ਦੇ ਪੁੱਛ।
ਨਹੀਂ ਜਿੰਨੀ ਵੀ ਇਹ ਝੋਟੀ ਚਾਰੀ ਚੰਗੀ ਆ, ਸਾਫ ਸੁਥਰੀ ਆ, ਜਿੰਨੀ ਵੀ ਠੰਡੀ ਧੀਰੀ ਆ।
ਹਾਂਜੀ ਹਾਂਜੀ ਹੂੰ ਹਾਂਜੀ।
ਤੇ ਝੰਡੇ ਵੀਰ ਇਹਦਾ ਫਿਰ ਲੈਣ ਦੇਣ ਕਿੱਥੋਂ ਕੁ ਤੱਕ ਆਫਰ?
ਇਹਦਾ ਜੀ ਆਪਾਂ ਤਰੇਹਠ ਹਜ਼ਾਰ ਦੀ ਦੇ ਦਈਏ, ਮੁੱਲ ਸੱਤਰ ਨਾ ਕਰੀਏ, ਪੈਂਹਠ ਨਾ ਕਰੀਏ, ਤਰੇਹਠ ਹਜ਼ਾਰ ਦੀ ਝੋਟੀ ਦੇ ਦਈਏ, ਹਜ਼ਾਰ ਰੁਪਈਆ ਮਾਨ ਕਰ ਦਾਂਗੇ।
ਤਰੇਹਠ ਦੀ, ਤਰੇਹਠ ਚੋਂ
ਹਾਂਜੀ ਹਾਂਜੀ ਝੋਟ, ਹਾਂਜੀ ਬਾਹਠ ਹਜ਼ਾਰ, ਹਾਂਜੀ ਬਾਹਠ ਦੀ ਝੋਟੀ ਬਹੁਤ ਸੋਹਣੀ ਜੀ ਉਤਰਾ ਵੇਖੋ ਭਾਵੇਂ ਜੋ ਮਰਜ਼ੀ ਆ ਥੱਲਾ।
ਬਾਹਠ ਦੀ। ਹਾਂ ਲਓ ਵੀ ਦੋਸਤੋ, ਲਾਏ ਬਣਾਏ ਪਈ ਆ, ਬਾਕੀ ਸੂਪ ਹੋਊਗੀ, ਹਫਤਾ ਕੱਢ ਕੇ ਵੀ ਸੂਪ ਹੋਊਗੀ, ਅੱਠ ਦਸ ਦਿਨ ਵੀ ਲੈ ਕੇ ਚਲੀ ਜਾ ਸਕਦੀ ਆ।
ਹਾਂਜੀ ਹਾਂ ਹਾਂਜੀ
ਬਾਕੀ ਜਿੰਨਾ ਬਣ ਜੇ ਪਸ਼ੂ ਉਨਾ ਹੀ ਚੰਗਾ।
ਹਾਂਜੀ ਹਾਂਜੀ ਆਪਣੇ ਕੋਲ ਤਾਂ ਹੀ ਹਫਤਾ ਕੱਢ ਗਈ ਸੰਧੂ ਸਾਹਿਬ। ਚਲੋ ਆਪਾਂ ਨੂੰ ਕਰਮਾਂ ਵਾਲੀ ਨੇ, ਚਲੋ ਇਹ ਆ ਵੀ ਆਈ ਥੋੜੀ ਜਿਹੀ ਰੁਲੇ ਘਰੋਂ ਆ, ਤੇ ਬਾਕੀ ਇਹ ਆ ਵੀ ਚਲੋ ਖਾਂਦੀ ਪੀਂਦੀ ਸੋਹਣਾ ਵਾ।
ਹਾਂ ਹੂੰ
ਤੇ ਬਾਕੀ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਇਹ ਜਿੰਨੇ ਦੀ ਅੱਜ ਕਿਨੇ ਕਿਸੇ ਨੇ ਖੜਨੀ ਆਈ, ਸਾਰਾ ਸਿਆਲ ਚੋ ਕੇ ਫੇਰ ਉਹਨੇ ਦੀ ਕਰਮਾਂ ਵਾਲੀ ਰਕਮ ਖਰੀ ਕਰ।
ਆ ਬਿਲਕੁਲ। ਆਹ ਦੋ ਵਹਿੜਾਂ ਆ ਗਈਆਂ ਆਪਣੇ ਕੋਲ, ਵਹਿੜਾਂ ਸੂਈਆਂ ਸਵਾਈਆਂ ਨੇ।
ਹਾਂਜੀ ਹਾਂਜੀ ਆਹ ਸੂਈ ਆ ਜੀ, ਇਹ ਕੱਲ ਸਵੇਰੇ ਸੂਈ ਸੰਧੂ ਸਾਹਿਬ, ਵੈੜ ਵੱਛਾ ਮਗਰ ਆ ਇਹਦੇ, ਤੇ ਬਾਕੀ ਬਹੁਤ ਵਧੀਆ ਜੇ ਵੀਰ।
ਅੱਛਾ ਠੀਕ, ਲੈ
ਆ ਵੇਖੋ ਸੀਲ ਸਲੱਗ ਕਰਮਾਂ ਵਾਲੀ, ਮੰਨ ਲਓ ਬਾਗ ਦਾ ਬੱਚਾ ਹੀ ਆਏ ਜਿਹਨੂੰ ਆਪਾਂ ਨਗੀਨਾ ਆਖ ਦਿੰਦੇ ਆ।
ਹੂੰ ਹੂੰ ਵਾਹ ਜੀ ਵਾਹ।
ਹਾਂਜੀ ਆਹ ਵੀ ਬੱਚਾ ਜਿਹਾ ਵੇਖੋ ਜੀ, ਤਾਜ਼ਾ ਤਾਜ਼ਾ ਨਾੜੂ।
ਮਗਰ ਬੱਚੀ ਬੱਚਾ ਵਾ ਬੱਚੀ ਏ।
ਹਾਂਜੀ ਬੱਚਾ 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 ਆਹ ਵੇਖੋ ਨਾੜੂ ਮ ਤਾਜ਼ਾ, ਕੱਲ ਕੱਲ ਸਵੇਰੇ ਸੂਈ ਆ ਜੀ।
ਲੈ ਸੋ ਦੋਸਤੋ ਮਗਰ ਬੱਚਾ ਮੇਲ ਕਾਫ ਬਿਲਕੁਲ ਨਾੜੂ ਬੱਚੇ ਦੇ ਨਾਲ ਕੱਲ ਦੀ ਸੂਈ ਹੈ, ਲਵੀ ਜੀ ਆ, ਲਵੀ ਜੀ।
ਹਾਂਜੀ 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 ਹਾਂਜੀ
ਦੰਦਾਂ 'ਚ ਮੇਰੇ ਹਿਸਾਬ ਨਾਲ ਦੱਸ ਦਿਓ।
ਦੰਦਾਂ ਦੇ ਵਿੱਚ ਦੋਂਦੀ ਚੌਕੀ ਹੈ ਕਿ ਦੋਂਦੀ ਚੌਕ ਦਾ ਭੰਨਿਆ ਨਹੀਂ,
ਹਾਂ ਦੰਦਾ ਦੋਂਦੀ ਆਈ, ਦੋਂਦੀ ਦੋਂਦੀ। ਹਾਂਜੀ ਦੋ ਨਾ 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 ਚੋਗ ਵਾਲੇ ਨਹੀਂ ਅਜੇ, ਦੋ ਦੋਂਦੀ ਦੇ ਦੰਦ ਕੱਢਣ ਦਈ ਆ।
ਬਰਾਬਰ ਨਹੀਂ ਕੀਤੇ।
ਨਾ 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 ਦੋਂਦੀ ਦੇ ਦੰਦ ਜਿਹੜੇ ਆ, ਦੋਂਦੀ ਦੇ ਦੰਦ।
ਲਓ ਵੀ ਦੋਸਤੋ ਚੱਕੇ ਆ ਦੰਦ ਪਰ ਬਰਾਬਰ ਨਹੀਂ ਕੀਤੇ ਗਏ ਦੋਂਦ ਦੇ।
ਹਾਂਜੀ ਤੇ
ਤੇ ਪਲੂਣ ਪਹਿਲਾ ਸੂਆ ਦੋਸਤੋ ਬੱਚੀ ਸੂਈ ਆ। ਬਾਕੀ ਤੁਸੀਂ ਬਿਊਟੀ ਦੇ ਵਿੱਚ ਵੇਖੋ, ਬਹੁਤ ਖੂਬਸੂਰਤ ਨਗੀਨਾ ਹੀ ਆ, ਜਿਵੇਂ ਬਾਈ ਝੰਡਾ ਸਿੰਘ ਕਹਿ ਗਿਆ ਵੀ ਨਗੀਨਾ ਹੀ ਲਿਆਂਦਾ।
ਫੋਜ ਕਰ ਲੈਂਦੇ, ਫੋਜ ਕਰ ਲੈਂਦੇ, ਚਿੱਪ ਫੜੀ, ਪੌੜਾ ਫੜੀ। ਹਾਂ ਹਾਂ
ਆ ਵੇਖੋ ਛੋਟੇ ਜਿਹੇ ਕੰਨ ਨੇ, ਹਾਈਟ ਹਜੇ ਆਪਾਂ ਮਿਣ ਸਕਦੇ ਹਾਂ ਵੀ ਹਾਈਟ ਜਿਹੜੀ ਦੋਸਤੋ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਹਜੇ ਵਧਣਾ ਫੁੱਲਣਾ ਬੱਚੀ ਗਾਂ ਜਵਾਨ ਹੋਣ ਤੱਕ ਵਧੂਗੀ ਅਜੇ ਪੂਰਾ।
ਹਾਂਜੀ ਵੱਡੀ ਵੱਡੀ ਬਣੂਗੀ ਜੀ ਵੈੜ, ਵੇਖੋ ਲੰਮੀ ਲੰਮੀ ਕਰਮਾਂ ਵਾਲੀ ਕਿੱਡੀ ਆ ਵੈੜ।
ਬਾਕੀ ਥਣ ਭਾਂਡਾ ਜਿਹੜਾ ਬਹੁਤ ਖੂਬਸੂਰਤ ਆ, ਲੇਵੇ ਵਾਲੀ ਕੁਆਲਿਟੀ ਵੇਖੀਏ ਤਾਂ ਬਿਲਕੁਲ ਫਸਮਾ ਜਿਹਾ ਲੇਵਾ ਦੋਸਤੋ, ਕੰਪੈਕਟ ਜਿਹਾ ਆਰਡਰ ਆ।
ਹਾਂਜੀ ਖਲੋ ਜਾ ਖਲੋ ਜਾ, ਡੱਕੋ ਡੱਕੋ ਵੇਖੋ ਲੰਮੀ ਲੰਮੀ ਵੈ।
ਆ ਲੈ ਆ ਆ
ਇਹ ਆ ਵੀ ਅਜੇ ਚਲੋ ਸੂਚ ਆਈ ਕੱਲ, ਤੁਹਾਨੂੰ ਪਤਾ ਸਵੇਰੇ ਸੂਈ ਆ, ਜੇਰ ਜੂਰ ਕਰਮਾਂ ਵਾਲੀ ਨੇ ਵਧੀਆ ਪਾਤੀ ਆ।
ਆ ਲਓ ਜੀ
ਹਾਂਜੀ
ਬਿਲਕੁਲ ਤੋਰਾ ਤਾਰਾ ਬਹੁਤ ਖੂਬਸੂਰਤ ਆ ਦੋਸਤੋ, ਭਲਵਾਨੀ ਤੋਰਾ ਵੱਛੀ ਦਾ, ਕਿਉਂਕਿ ਆਰਡਰ ਦੀ ਕੁਆਲਿਟੀ ਚੰਗੀ ਆ।
ਹਾਂਜੀ
ਤੇ ਕੱਲ ਦੀ ਸੂਈ ਤੇ ਝੰਡੇ ਵੀਰ ਬੌਲਾ ਕੋਈ ਦੋ ਕੁ ਡੰਗ ਦੀ ਚਵਾਈ ਹੋ ਗਈ
ਹਾਂ ਹਾਂਜੀ ਇਹ ਕੱਲ ਮੰਨ ਲਓ ਸਵੇਰੇ ਚੋਈ ਆ ਦੂਜਾ, ਤੇ ਸਵੇਰੇ ਅੱਜ ਤੀਜਾ ਡੰਗ ਆ ਜੀ।
ਆ, ਖਾਲੀ ਹੋ ਗਈ?
ਹਾਂਜੀ ਹੋ ਗਈ ਆ, ਨਾ ਖਾਲੀ ਨਹੀਂ ਕੀਤੀ ਅਜੇ।
ਹਾਂ ਹਾਂ ਸਾਫ਼ ਨਹੀਂ ਕੀਤੀ ਅਜੇ।
ਹਾਂਜੀ ਨਾ ਸਾਫ਼ ਨਹੀਂ ਕੀਤੀ।
ਅੱਛਾ ਅੱਛਾ
ਹਾਂਜੀ ਮੰਨ ਲਓ ਚਵਾਪ ਸਮਾਨ ਸੰਧੂ ਸਾਹਿਬ ਪੂਰਾ ਵਾ, ਜੇ ਮੰਨ ਲਓ ਆਖੇ ਤੇ ਮਾਰ ਕੇ ਧਾਰਾਂ ਆਪਾਂ ਵਿਖਾ ਦਿੰਦੇ, ਵਿਖਾ ਪੁੱਤ ਇੱਧਰ ਦੀ ਆਣ ਕੇ ਧਾਰਾਂ ਮਾਰ ਕੇ ਵਿਖਾ ਦੇ।
ਹੂੰ ਹੂੰ
ਕਈ ਵਾਰੀ ਵੀਰ ਭਰਾ ਨਾ ਚਲੋ ਇਹ ਆ ਗੱਲ ਹੈਗੀ ਆ ਵੀ ਆਖ ਦਿੰਦੇ ਆ ਵੀ ਮੰਨ ਲਓ। ਹਾਂ
ਲਓ ਜੀ, ਮਗਰਲੇ ਮਗਰਲੇ ਭਰਾ ਦੇ।
ਮਗਰਲੇ ਮਗਰਲੇ। ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਵੱਛੀ ਨੂੰ। ਕੀ ਕਰਨਾ, ਕਾੜੀਆਂ ਲਾ ਲਾ ਕੋਈ।
ਲਓ ਜੀ, ਓਕੇ।
ਹਾਂਜੀ
ਸੋ ਚਵਾ ਪਸਮਾ ਦੀ ਵੀ ਚੰਗੀ ਹੈ ਦੋਸਤੋ, ਪਰ ਵੱਛੀ ਪੂਰੀ ਨਵੀਂ।
ਹਾਂਜੀ, ਥਣ ਥੁਣ ਬਹੁਤ ਲੰਮਾ ਸੰਧੂ ਸਾਹਿਬ, ਅਜੇ ਨਾ ਤੁਹਾਨੂੰ ਪਤਾ ਭਲਾਂ ਭੁਲਾਈਆਂ ਉਹਦਾ ਕਰਕੇ ਆ।
ਠੀਕ ਆ।
ਹੂੰ ਹਾਂ ਤੇ ਹਾਂਜੀ
ਹੂੰ, ਠੀਕ ਆ, ਠੀਕ ਆ। ਝੰਡੇ ਵੀਰ, ਕਿੱਥੋਂ ਤੱਕ ਕਹਿੰਦਾ ਲੈਣ ਦੇਣ?
ਸੰਧੂ ਸਾਹਿਬ ਵੇਖੋ ਨਗੀਨਿਆਂ ਦਾ ਉਤਰਿਆ ਹੋਇਆ ਦਾ ਮੁੱਲ ਤਾਂ ਨਹੀਂ ਵੈਸੇ ਕੋਈ ਹੁੰਦਾ, ਸ਼ੌਂਕ ਹੀ ਹੁੰਦਾ ਜੇ ਹੈ।
ਤੇ ਕਰਨਾ ਤਾਂ ਪੈਣਾ, ਕਰਨਾ ਤਾਂ ਪੈਣਾ।
ਠੀਕ ਹੈ ਨਾ ਗੱਲ, ਕੀ ਤੂੰ ਐਵੇਂ ਮੰਨ ਲਾ ਵੀ ਵੱਛੀ ਛੋਟੀ ਆ ਜਾ ਚੱਲੀਏ, ਪਰ ਨਾ ਜਦੋਂ ਮੰਨ ਲਓ ਮੇਰੇ ਦਿਲ ਨੂੰ ਲੱਗੀ, ਮੈਂ ਕਿਹਾ ਹੋਰ ਵੀ ਕਹੇ ਭੈਣ ਭਰਾ ਦੇ, ਚਲੋ ਦੋ ਚੌਂ ਜਾਣੇ ਜਿਹੜੇ ਅੱਜ ਮੰਨ ਲਓ ਆਏ ਵੀ ਆ ਗਾਹਕ, ਪਰ ਮੈਨੂੰ ਤੁਹਾਡੀ ਝਾਕ ਸੀ, ਮੈਂ ਕਿਹਾ ਵੀ ਸੰਧੂ ਸਾਹਿਬ ਤੁਰੇ ਆਉਂਦੇ ਤੇ ਉਹਨਾਂ ਨੂੰ ਕੀ ਵਿਖਾਉਣਾ ਸੀ ਹੁਣ।
ਦੱਸ ਆ। ਹੂੰ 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 ਹੂੰ
ਤੇ ਉਹਦਾ ਕਰਕੇ ਆ ਸੰਧੂ ਸਾਹਿਬ ਮੰਗਣ ਨੂੰ ਭਾਵੇਂ ਮੰਗ ਲਈਏ ਸੱਠ ਤੇ ਭਾਵੇਂ ਕਰ ਲਈਏ ਮੁੱਲ ਪੈਂਹਠ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਬਿਲਕੁਲ ਐ ਜੈ ਜੀ, ਕਿਸੇ ਨੂੰ ਮਹਿੰਗੀ ਨਾ ਲੱਗੇ।
ਹਾਂਜੀ ਬਸ।
ਬਾਕੀ ਦੋਸਤੋ ਪਚਵੰਜਾ ਹਜ਼ਾਰ ਦੀ ਵੱਛੀ ਵੀਰ ਦੱਸ ਰਿਹਾ।
ਹਾਂਜੀ ਹਾਂਜੀ, ਨਾਲੇ ਸੂਆ ਚੋਊਗਾ ਤੇ ਆਉਂਦੇ ਸੂਏ ਨੂੰ ਮੰਨ ਲਓ ਇਹਨੇ ਵਧਣਾ ਨਹੀਂ ਜੇ, ਐਦਾਂ ਕੱਦ ਕਰੂਗੀ ਇਹ ਵੈੜ।
ਹਾਂ, ਨਹੀਂ ਵਧਣਾ, ਦੱਸ ਹੀ ਦਿੱਤਾ ਆਪਾਂ ਵੀ ਇਹ ਜਵਾਨ ਹੁੰਦੇ ਤੱਕ ਇਹਨੇ ਪੂਰਾ ਵਧਣਾ ਹੈ।
ਹਾਂਜੀ, ਵੱਛੀ ਇੰਨਾ ਕੱਦ ਕਰੂਗੀ ਇਹ। ਹਾਂਜੀ ਹਾਂਜੀ, ਵੇਖੋ ਵਿਰਲਾਂ ਵਿਰਲਾਂ ਵੇਖੋ ਤੁਸੀਂ, ਸਫਾਈਆਂ ਵੇਖੋ।
ਹਜੇ ਤਾਂ ਜਿਹੜੀ ਸ਼ੁਰੂਆਤ ਹੀ, ਹਜੇ ਤਾਂ ਸ਼ੁਰੂਆਤ ਹੀ ਹੈ ਪੂਰੀ।
ਹਾਂ, ਸਫਾਈਆਂ ਵੇਖੋ ਤੁਸੀਂ ਇਹਦੀਆਂ ਕਰਮਾਂ ਵਾਲੀ ਦੀਆਂ। ਨਾਲੇ ਨਗੀਨੇ ਇੱਧਰ ਵੇਖੋ ਮੁਖੜਾ ਵੇਖੋ,
ਲੈ ਵੀ ਹੈ, ਲੈ ਪੂਰੀ ਸ਼ਾਨਦਾਰ ਕੁਆਲਿਟੀ ਹੈ ਕਿ
ਪੂਰੀ ਪੂਰੀ ਕੁਆਲਿਟੀ ਆ ਕੇ ਦੱਸੋ ਸੰਧੂ ਸਾਹਿਬ।
ਮੈਂ ਨਾ ਗੱਲਾਂ ਹੀ ਗਾਂਹ ਦੀਆਂ ਕਿ।
ਹਾਂਜੀ ਹਾਂਜੀ, ਬਾਜੀ ਮੈਂ ਨਾ ਇਹ ਕਰਮਾਂ ਵਾਲੀ ਇੱਕੋ ਹੀ ਵੜੀ ਆ, ਮੰਨ ਲਓ ਇਹੋ ਜਿਹੀ ਰੱਖੀ ਹੁਣ, ਮੰਨ ਲਓ ਵੀ ਬਾਰਾਂ ਚੌਦਾਂ ਲੀਟਰ ਬੌਲਾ ਵਾ ਥੱਲੇ ਦੇ ਕਰਮਾਂ ਵਾਲੀ ਦੇ, ਚਲੋ ਅਠਾਰਾਂ ਲੀਟਰ ਦੁੱਧ ਪਵਾਊਗੀ ਸੰਧੂ ਸਾਹਿਬ।
ਹੂੰ ਹੂੰ
ਹੁਣ ਕੱਦ ਨੂੰ ਕੱਦਾਂ ਨੂੰ ਤੁਹਾਨੂੰ ਪਤਾ ਕਿਤੇ ਕਰਤੂਤਾਂ ਚਾਹੀਦੀਆਂ ਪੱਲੇ, ਕੱਦਾਂ 'ਚ ਕਿਤੇ ਕੋਈ ਕਿਹੜਾ ਕੋਈ ਪੈਂਦਾ ਕਿ ਨਹੀਂ।
ਹੂੰ ਹੂੰ ਬਸ ਬਸ
ਹਾਂਜੀ ਹਾਂਜੀ, ਫਾਰਮ ਦੀ ਵੱਛੀ ਆ, ਕੋਈ ਗੱਲ ਨਹੀਂ, ਬਰੀਡ
ਨਾਲੇ ਫਾਰਮ ਦੀ ਵਹਿੜ ਆ ਜੀ, ਬਰੀਡ ਆ।
ਬਰੀਡ ਦੇ ਵਿੱਚ ਨਹੀਂ ਬਹੁਤ ਵਧੂ ਕਰਮ ਵਾਲੀ।
ਬਹੁਤ ਆ, ਕਹਿੰਦੇ ਵਧਣਾ ਫੁੱਲਣਾ ਕਰਮਾਂ ਵਾਲੀ ਨੇ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਤੁਹਾਡੀ।
ਹਜੇ ਤਾਂ ਬਿਲਕੁਲ, ਹਜੇ ਤਾਂ ਬਚਪਨ ਹੀ ਆ, ਜਵਾਨੀ ਕਿੱਥੇ ਆਈ ਹੈ। ਤੇ ਵੱਛੀ ਬਹੁਤ ਸੋਹਣੀ ਆ ਦੋਸਤੋ, ਪਚਵੰਜਾ ਹਜ਼ਾਰ ਦੀ ਦਿੱਤੀ ਜਾਊਗੀ ਤੇ ਉਹਦੇ ਚ ਛੋੜ ਛੱਪਾ ਮਾਨਤਨ ਹੋ ਜਾਊਗਾ।
ਹਾਂ ਹਾਂਜੀ ਹਾਂਜੀ
ਆਹ ਆ ਗਈ ਵੈੜ ਵੀਰ ਝੰਡੇ, ਕੀ ਇਹਦਾ ਰਿਕਾਰਡ ਵੇਰਵਾ ਕੀ ਆ?
ਵੀਰ ਜੀ, ਇਹਦੇ ਥੱਲੇ ਆਪਾਂ ਸੋਲਾਂ ਲੀਟਰ ਦੋ ਡੰਗ ਦੁੱਧ ਵੀਰ ਜੀ ਚੋ ਕੇ ਲਿਆਂਦਾ।
ਹੂੰ
ਠੀਕ ਆ ਜੀ, ਇਹਨੂੰ ਸਵਾ ਮਹੀਨਾ ਡੇਢ ਮਹੀਨੇ ਦੇ ਲਾਗੇ ਬੰਨੇ ਜੇ ਸੂਈ ਨੂੰ।
ਆ
ਆਹ ਵੇਖੋ ਬੱਚਾ ਇਹਦਾ, ਮਹੀਨਾ ਲਾ ਲੇ ਕੋਈ ਵੀਰ, ਭਾਵੇਂ ਘੱਟ ਲਾ ਲੇ ਭਾਵੇਂ ਵੱਧ ਲਾ ਲੇ।
ਆ ਲਓ ਜੀ। ਹੂੰ ਵੱਛਾ ਮਗਰ ਮਹੀਨੇ ਕੁ ਦੀ ਸੂਈ ਹੋ ਸਕਦੀ ਹੈ।
ਠੀਕ ਹੈ ਜੀ ਗੱਲ। ਹਾਂਜੀ, ਵੱਛਾ ਵਾ। ਹਾਂਜੀ, ਮਹੀਨੇ ਮਹੀਨੇ ਦੀ ਲਾ ਲਓ, ਮੰਨ ਲਓ ਸਵਾ ਦੀ ਲਾ ਲਓ, ਜਿੰਨੇ ਦੀ ਮਰਜ਼ੀ, ਇੰਨੇ ਕੁ ਦੀ ਸੂਈ ਆ।
ਅੱਛਾ ਜੀ, ਤੇ ਦੋ ਡੰਗ ਆਪਾਂ ਕਿੰਨੀ ਚਵਾਈ ਕਰਕੇ ਲਿਆਂਦੀ ਆ?
ਹਾਂਜੀ ਹਾਂਜੀ, ਆਪਾਂ ਦੋ ਡੰਗ ਵੀਰ ਜੀ ਚੋਈ ਆ, ਸਵੇਰੇ ਘੱਟੋ ਘੱਟ ਸਾਢੇ ਦਸ ਵਜੇ ਵੈੜ ਚੋਈ ਅਸੀਂ।
ਅੱਛਾ ਅੱਛਾ,
ਅਸੀਂ ਉਹਨੂੰ ਮੰਨ ਲਓ ਅਸੀਂ ਲੇਟ ਹੋ ਗਏ, ਮਾਲ ਮੂਲ ਲਿਆ ਸੀ ਵੀ ਉਧਰ ਤੁਰੇ ਤਰੇ ਫਿਰਦੇ ਰਹੇ ਤੇ ਉਹ ਆਂਦਾ ਭਾਊ ਇਹ ਖੌਰੂ ਪਾਉਂਦੀ।
ਹਾਂ।
ਮੈਂ ਕਿਹਾ ਵੀਰ ਤੂੰ ਚੋਣੀ ਨਹੀਂ ਆ, ਵੈੜ ਆ ਸਾਡੀ।
ਹੂੰ ਹੂੰ
ਠੀਕ ਆ ਜੀ, ਮੁੜ ਕੇ ਕਰਮਾਂ ਵਾਲੀ ਐ ਤਣੀ ਪਈ ਸੀ, ਕੋਈ ਗੱਲ ਨਹੀਂ, ਜੇ ਕਿਸੇ ਵੇਲੇ ਕੋਈ ਆਖੂ ਵੀਰ ਤੇ ਬਣੀ ਬਣਾਤੀ ਦੀ ਵੀ ਵੀਡੀਓ ਪਾ ਦਾਂਗੇ ਆਪਾਂ, ਕੋਈ ਇਹੋ ਜਿਹੀ ਨਹੀਂ ਕੋਈ ਗੱਲ।
ਅੱਜ ਲੇਟ ਚੋਈ ਆ।
ਹਾਂਜੀ, ਲੇਟ ਬਹੁਤੀ ਜ਼ਿਆਦੀ ਚੋਈ ਆ।
ਲਓ ਵੀ ਦੋਸਤੋ, ਇੱਕ ਡੇਢ ਕੁ ਵਜੇ ਦਾ ਸਮਾਂ, ਦਸ ਕੁ ਵਜੇ ਚਵਾਈ ਹੋਈ ਆ।
ਹਾਂਜੀ, ਥਣ ਬਾਕੀ ਹਾਂਜੀ, ਚਵਾ ਬਹੁਤ ਬੜਾ ਵਧੀਆ ਸੰਧੂ ਸਾਹਿਬ, ਚਵਾ ਪਸਮਾ ਕਰਮਾਂ ਵਾਲੀ ਇੱਕੇ ਨਹੀਂ ਸੁੱਟ ਦਿੰਦੀ ਆ।
ਠੀਕ ਆ, ਠੀਕ ਆ ਜੀ।
ਹਾਂਜੀ, ਜਿਹਨੂੰ ਮੋਘੀ ਵਰਗਾ ਚਵਾ ਨੇ ਉਹ ਚੀਜ਼ ਆ। ਹਾਂਜੀ ਹਾਂ
ਲਓ ਖੋਲ ਕੇ ਵੀ ਦਿਖਾ ਦਈਏ। ਤੇ ਕ੍ਰੋਸ ਜਿਹਾ ਅੰਗ ਆ ਦੋਸਤੋ, ਠੀਕ ਆ, ਐਚ ਐਫ ਤੇ ਥੋੜਾ ਜਿਹਾ ਸਾਹੀਵਾਲ ਦਾ ਜਿਹੜਾ ਕ੍ਰੋਸ ਅੰਗ ਆ।
ਹਾਂਜੀ ਹਾਂਜੀ
ਤੇ ਮਗਰ ਬੱਚਾ ਮੇਲ ਕਾਫ ਆ ਤੇ ਜੰਮੀ ਪਲੀ ਪੂਰੀ ਆ। ਰਾਜੀ ਤੁਸੀਂ ਵੇਖੋ, ਵਜਨ ਬਟਾ ਪੂਰਾ ਵੈੜ ਦਾ, ਪੂਰੀ ਨਿੱਗਰ।
ਹਾਂ ਹਾਂਜੀ।
ਤਾਂ ਚਵਾਈ ਜਿਹੜੀ ਤੁਹਾਨੂੰ ਦੱਸ ਹੀ ਦਿੱਤਾ ਵੀ ਥੋੜੀ ਜੀ ਮਾਰਨਿੰਗ ਟਾਈਮ ਕਿਤੇ ਅੱਜ ਪਰਚੇਜ ਕੀਤੀ, ਅੱਗੋਂ ਲਈ ਆ, ਖਰੀਦੀ ਆ, ਤੇ ਚੋ ਕੇ ਕੋਈ ਦਸ ਕੁ ਵਜੇ ਦੇ ਨੇੜੇ ਤੇੜੇ ਲਿਆਂਦੀ ਆ।
ਹੂੰ ਖੁੱਲੀ ਫਿਰਦੀ ਰਹੀ ਆ ਜੀ ਫਾਰਮ 'ਚ।
ਠੀਕ ਆ।
ਹਾਂਜੀ ਹਾਂਜੀ, ਬਣਦੀ ਬਹੁਤ ਆ ਕਰਮ ਵਾਲੀ, ਉਹਦਾ ਕਰਕੇ ਉਹ ਵੇਖੋ ਕਰਦੀ ਕੀ ਆ, ਤਲਿਆਰਾ ਦੂਜਾ ਪਾਉਣਾ ਸੀ ਇਹਨੂੰ।
ਹੁਣ ਆ ਹਾਂ, ਤੇ ਹੁਣ ਸਮਾਂ ਤੁਸੀਂ ਨੋਟ ਕਰ ਲਓ, ਠੀਕ ਆ ਜੀ।
ਹਾਂਜੀ, ਤੇ ਉਰਾਂ ਬੰਨ ਪੁੱਤ ਕੰਧ ਤੋਂ ਇੱਥੇ ਬੰਨ, ਇੱਥੇ ਬੰਨ, ਚੰਗੀ ਤਰ੍ਹਾਂ ਚੱਡਾ ਨਹੀਂ ਵਿਖਾਇਆ ਜਾਣਾ, ਇੱਥੇ ਵਿਖਾ।
ਹੁਣ ਸਮਾਂ ਤਕਰੀਬਨ ਕੋਈ ਡੇਢ ਕੁ ਵਜੇ ਦਾ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ ਵੀ ਥੋੜੀ ਜੀ ਮਾਰਨਿੰਗ ਅੱਜ ਲੇਟ ਚ ਹੋਈ ਆ।
ਹਾਂ, ਇੱਥੇ ਬੰਨ। ਹੂੰ
ਪਰ ਜਿਹੜੇ ਵੀਰ ਨੇ ਖਰੀਦਣੀ ਆ ਸੋਲਾਂ ਕਿਲੋ ਤੁਸੀਂ ਵੈਰੀਫਾਈ ਕਰਨਾ, ਟਾਈਮ ਤੋਂ ਟਾਈਮ ਬੰਨ ਕੇ ਚਵਾਈ ਕਰ ਲਿਓ।
ਹਾਂਜੀ, ਬੰਨ ਗਈ ਦੋ ਡੰਗ ਚੋਵੇ ਜੀ, ਤਸੱਲੀ ਕਰੇ ਭਾਵੇਂ ਚਾਰ ਡੰਗ ਚੋਵੇ ਜੀ।
ਹਾਂ ਬਿਲਕੁਲ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਉਹ ਬੱਚਾ ਬੱਚਾ ਬੁੱਚਾ ਨਾ ਛੱਡਦੇ ਨਹੀਂ ਰਹੇ ਥੱਲੇ, ਉਹ ਤੁਹਾਨੂੰ ਪਤਾ ਫਾਰਮ ਵਾਲੇ ਨਹੀਂ ਛੱਡਦੇ।
ਸੋ ਕੁਆਲਿਟੀ ਆ ਜਿਹੜੀ ਮੇਨ ਗੱਲ, ਬਾਕੀ ਥਣ ਥੁਣ ਪੂਰਾ ਕੁਆਲਿਟੀ ਵਾਲਾ ਜੀ, ਮੁੱਠੀ ਥਣ, ਹੱਥੀ ਚਵਾਈ ਦਾ ਥਣ ਬੈਠਦੇ, ਤੇ ਮਗਰ ਜਿਹੜਾ ਵੱਛਾ ਮੇਲ ਕਾਫ ਆ।
ਹਾਂਜੀ ਹਾਂਜੀ ਹਾਂਜੀ।
ਦੋਵੇਂ ਟਾਈਮ ਫਿਰ ਬੱਚੇ ਛੱਡ ਕੇ ਮਿਲਦੀ ਹੈ ਪਸਮਾ।
ਨਹੀਂ, ਉਹ ਪਤਾ ਉਹ ਸਿੱਧੀ ਚੋਂਦੇ ਆ ਜੀ, ਉਦਾਂ ਹੀ ਮਸ਼ੀਨ ਨਾਲ ਚੋਂਦੇ ਰਹੇ ਆ ਜੀ, ਉਹ ਬੱਚਾ ਨਹੀਂ ਛੱਡਦੇ ਰਹੇ।
ਹਾਂ ਅੱਛਾ ਅੱਛਾ
ਮੁੜ ਕੇ ਕਈ ਵਾਰੀ ਮੰਨ ਲਓ ਕਿਸੇ ਵੇਲੇ ਕੋਈ ਭੈਣ ਭਰਾ ਦੇ ਕਈ ਵਾਰੀ ਨਹੀਂ ਵੀ ਪੈਂਦਾ ਤੇ ਕਈ ਵਾਰੀ ਪੈ ਵੀ ਜਾਂਦਾ, ਕੋਈ ਨਹੀਂ, ਨਾ ਹੀ ਛੱਡਿਆ ਹੀ ਆ ਤੇ ਨਾ ਉਹਨਾਂ ਛੱਡ ਕੇ ਚੋਈ ਆ।
ਹੂੰ ਹੂੰ
ਠੀਕ ਹੈ ਨੀ ਗੱਲ? ਤੇ ਬਾਕੀ ਵੇਖ ਲਓ ਸੰਧੂ ਸਾਹਿਬ ਤੁਸੀਂ ਵੈੜ ਦਾ। ਹੂੰ ਹਾਂਜੀ
ਠੀਕ ਆ। ਲਓ ਜੀ, ਆਹ ਤੁਹਾਡੇ ਸਾਹਮਣੇ ਆ ਦੋਸਤੋ। ਜਿੱਦਾਂ ਵੀ ਮੇਰਾ ਵੀਰ ਕੋਈ ਤਸੱਲੀ ਕਰਨੀ ਚਾਹੁੰਦਾ ਘਰ ਆਣ ਕੇ ਕਰ ਲੇ, ਦੋ ਟਾਈਮ ਚੋਲੇ, ਕਿਉਂਕਿ ਪਸ਼ੂ ਜਿਹੜਾ ਸੋਇਆ ਸਵਾਇਆ ਦੋਸਤੋ ਉਹਦੀ ਤਸੱਲੀ ਕੋਈ ਬਾਹਲੀ ਔਖੀ ਗੱਲ ਨਹੀਂ, ਠੀਕ ਹੈ।
ਹਾਂਜੀ ਹਾਂਜੀ। ਸੋ ਹਾਂਜੀ, ਸੋਲਾਂ ਲੀਟਰ ਸੰਧੂ ਸਾਹਿਬ ਦੁੱਧ ਤਿਆਰ ਵੱਧ ਹੀ ਹੋਊਗਾ ਜੇ, ਪਰ ਆਪਾਂ ਨਾ ਮੰਨ ਲਓ ਆ ਵੀ ਆਪਾਂ ਇਹ ਗੱਲ ਗਿਣਦੇ ਵੀ ਜੇ ਕੋਈ ਭੈਣ ਭਰਾ ਜੇ ਨਾ ਮੰਨ ਲਓ ਤੇ ਉਹ ਮੰਨ ਲਓ ਠੰਡੀ ਸੀਲ ਵੀ ਵੇਖੋ, ਕਈ ਵਾਰੀ ਹੁਣ ਮੰਨ ਲਾ ਹੁੰਦਾ ਵਾ ਕਿਸੇ ਨੇ ਆਖਣਾ ਵੀ ਮੰਨ ਲਓ ਖੁਣੀ ਦੋ ਅਗਲੇ।
ਹਾਂ ਹਾਂ
ਹਾਂਜੀ, ਸੀ ਵੰਗਾ ਪਾ ਕੇ ਚੋਈ ਦੀ ਸੰਧੂ ਸਾਹਿਬ।
ਓਕੇ ਜੀ, ਓਕੇ। ਬੰਗਾ ਪਾ ਲਈ ਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਝੰਡੇ ਵੀਰ ਕੀ ਮੁੱਲ
ਵੀਰ ਜੀ ਮੁੱਲ ਇਹਦਾ ਵੀ ਜਾਇਜ਼ ਜਾਇਜ਼ ਕਰ ਲਈਏ, ਠੀਕ ਹੈ ਨੀ ਗੱਲ?
ਆ? ਹਾਂ
ਪਚਵੰਜਾ ਹਜ਼ਾਰ ਦੀ ਵੈਟ ਦੇ ਦਈਏ, ਇੱਕ ਹਜ਼ਾਰ ਮਾਨ ਕਰ ਦਾਂਗੇ।
ਚੁਰੰਜਾ ਦੀ।
ਹਾਂਜੀ, ਚੁਰੰਜਾ ਹਜ਼ਾਰ ਦੀ ਦੇ ਦਈਏ। ਵੈੜ ਵੇਖੋ ਕਿਸ ਤਰ੍ਹਾਂ ਜੰਮੀ ਪਲੀ ਉਸ ਤਰ੍ਹਾਂ ਤੁਸੀਂ ਪੈਂਹਠ ਨਾ ਕਰੀਏ, ਸੱਠ ਨਾ ਕਰੀਏ, ਮੁੱਲ ਜਾਇਜ਼ ਹੀ ਕਰੀਏ ਵੇਖੋ।
ਹੂੰ ਨਹੀਂ ਚਲੋ ਲਓ ਜੀ ਚੁਰੰਜਾ ਹਜ਼ਾਰ।
ਹਾਂਜੀ
ਸੋ ਬਾਕੀ ਦੋਸਤੋ ਇੱਕ ਮੇਨ ਗੱਲ ਆ, ਜੰਮੀ ਪਲੀ ਪੂਰੀ ਆ, ਰਾਜੀ ਆ, ਨਿੱਗਰ ਆ, ਕੋਈ ਲੱਸੀ ਲਸੇਰੇਪਣ ਦੇ ਵਿੱਚ ਨਹੀਂ ਗੀ, ਰਾਜੀ ਪੂਰੀ ਆ, ਥਣ ਲੇਵਾ ਸਾਫ ਆ।
ਹਾਂ ਹਾਂਜੀ, ਨਿੱਗਰ। ਹਾਂਜੀ ਹਾਂਜੀ
ਬਾਕੀ ਦੁੱਧ ਦੀ ਪੁਸ਼ਟੀ, ਦੁੱਧ ਦੀ ਤਸੱਲੀ ਤੁਸੀਂ ਕਰ ਲਿਓ। ਵੀਰ ਝੰਡੇ ਨੇ ਵੀ ਅੱਗੋਂ ਖਰੀਦੀ ਆ, ਦੋ ਡੰਗ ਚਵਾਈ ਆਪਦੀ ਕਰਕੇ ਲੈ ਕੇ ਆਂਦੀ ਆ।
ਹਾਂਜੀ ਹਾਂਜੀ
ਸੋਲਾਂ ਕਿਲੋ ਦੋਸਤੋ ਮੰਨ ਕੇ ਲਿਆਂਦੀ, ਚਲੋ ਪੰਦਰਾਂ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ। ਤੇ ਮਗਰ ਜਿਹੜਾ ਬੱਚਾ ਬੱਚਾ ਤੁਹਾਨੂੰ ਆ ਦਿਖਾਤਾ, ਮੇਲ ਕਾਫ ਆ। ਤੇ ਝੰਡੇ ਵੀਰ ਪਸ਼ੂ ਅੱਜ ਇਹੋ ਸੀਗੇ, ਤੇ ਬੋਲ ਦਈਏ ਨੰਬਰ।
ਹਾਂਜੀ, ਇਹੋ ਵੀਰ ਜੀ। ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ ਤੇ ਛਿਆਸੀ ਨੌ ਨੱਬੇ ਸੱਤ ਡਬਲ ਜ਼ੀਰੋ ਪੱਚੀ।
ਠੀਕ ਆ ਜੀ,
ਤੇ ਬਾਕੀ ਵੀਰ ਜੀ ਪਿੰਡ ਕੈਰੋਂ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਜ਼ਦੀਕ ਆਪਾਂ ਵਿਜ਼ਿਟ ਕਰਨੀ ਆ ਗ੍ਰੈਂਡ ਕੈਰੋਂ ਦੇ ਲਾਗੇ।
ਗ੍ਰੈਂਡ ਕਰੋ।
ਹਾਂਜੀ, ਗ੍ਰੈਂਡ ਕੈਰੋਂ ਦੇ ਲਾਗੇ। ਹਾਂਜੀ ਹਾਂਜੀ ਤੇ ਹਾਂਜੀ, ਓਕੇ ਵੀਰ ਜੀ।
ਠੀਕ ਹੈ ਜੀ, ਓਕੇ ਭਾਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਝੰਡਾ ਸਿੰਘ, ਪਸ਼ੂ ਵਪਾਰ ਦਾ ਕੰਮ ਆ, ਆਉਂਦੇ ਰਹਿੰਦੇ ਆ ਪਸ਼ੂ ਡੇਲੀ ਰੂਟੀਨ ਦੇ ਵਿੱਚ। ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ, ਜਿੱਦਾਂ ਵੀ ਤਸੱਲੀ ਹੋ ਸਕਦੀ ਆ, ਸੈਟੀਸਫਾਈ ਹੋਵੋਗੇ ਦੋਸਤੋ। ਬਾਕੀ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।